ਸੋ ਮਹਾਰਾਜ ਕਹਿੰਦੇ ਤਨ ਧਨ ਸੰਪੈ ਸੁਖ ਦਿਓ ਅਰ ਜਿਹ ਨੀਕੇ ਧਾਮ। ਜਿਸ ਵਾਹਿਗੁਰੂ ਜੀ ਨੇ ਸਾਨੂੰ ਇਹ ਸਾਰਾ ਕੁਝ ਸਹੂਲਤਾਂ ਦਿੱਤੀਆਂ, ਕਹੋ ਨਾਨਕ ਸੁਣ ਰੇ ਮਨਾ, ਹੇ ਮੇਰੇ ਮਨ ਤੂੰ ਸੁਣ ਲੈ, ਸਿਮਰਤ ਕਾਹੇ ਨਾ ਰਾਮ, ਤੂੰ ਕਿਉਂ ਨਹੀਂ ਸਿਮਰਦਾ ਪਿਆ, ਕਿਉਂ ਨਹੀਂ ਚੇਤੇ ਕਰਦਾ ਪਿਆ। ਇਹ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਜਿਸ ਵਾਹਿਗੁਰੂ ਜੀ ਨੇ ਤੈਨੂੰ ਇਹ ਸਾਰਾ ਕੁਝ ਦਿੱਤਾ ਹੈ, ਤਨ ਧਨ ਸੰਪਤੀ ਸੁੱਖ ਘਰ, ਉਹਨੂੰ ਕਿਉਂ ਨਹੀਂ ਸਿਮਰਦਾ?
ਜੀ।
ਜਿਸ ਵਾਹਿਗੁਰੂ ਨੇ ਦਿੱਤਾ ਹੈ, ਦਾਤਾ ਭੁੱਲ ਜਾਂਦਾ ਹੈ, ਦਾਤਾਂ ਚੇਤੇ ਰਹਿ ਜਾਂਦੀਆਂ। ਉਹਨੂੰ ਆਪਾਂ ਅਕਸਰ ਕਹਿ ਦਿੰਦੇ ਹਾਂ ਵੀ ਇਹ ਲੂਣ ਹਰਾਮੀ ਹੈ, ਅਕਿਰਤ ਘਾਣ ਹੈ, ਬੇਕਦਰ, ਇਹਨੂੰ ਆਪਾਂ ਅਕਸਰ ਅਕਿਰਤ ਘਾਣ ਕਹਿ ਦਿੰਦੇ ਹਾਂ। ਤੇ ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਬਾਕੀ ਸਾਰੇ ਅਪਰਾਧ, ਇਹ ਅਪਰਾਧ ਸਭ ਤੋਂ ਵੱਡਾ ਪਤਾ ਕਿਉਂ ਆ? ਕਿਉਂਕਿ ਇਹ ਮੂਲ ਹੈ, ਇਹ ਜੜ੍ਹ ਹੈ। ਬਾਕੀ ਸਾਰੇ ਅਪਰਾਧ ਇਸ ਅਪਰਾਧ ਚੋਂ ਜਨਮ ਲੈਣਗੇ।
ਹੂੰ
ਫਿਰ ਉਹੀ ਰੈਪੀਟੀਸ਼ਨ ਦੀ ਗੱਲ, ਸਿਮਰਤ ਕਾਹੇ ਨਾ ਰਾਮ, ਵਾਰ-ਵਾਰ ਇਹ ਮੂਲ ਚੇਤੇ ਕਰਾ ਕੇ। ਮਹਾਰਾਜ ਕਹਿੰਦੇ ਵੀ ਜਿੰਦ ਪਾ ਕੇ ਤੇਰਾ ਸਰੀਰ ਬਣਾਇਆ, ਤੈਨੂੰ ਦੇਖਣ ਲਈ ਅੱਖਾਂ ਦਿੱਤੀਆਂ, ਸੁਣਨ ਲਈ ਕੰਨ ਦਿੱਤੇ, ਬੋਲਣ ਲਈ ਜ਼ਬਾਨ ਦਿੱਤੀ, ਚੱਲਣ ਲਈ ਪੈਰ ਦਿੱਤੇ ਆ, ਕੰਮ ਕਰਨ ਲਈ ਹੱਥ ਦਿੱਤੇ ਆ, ਤੇ ਜਿਹਨੇ ਇਹ ਰਚਿਆ ਹੈ ਉਹਨੂੰ ਤੂੰ ਜਾਣਦਾ ਹੀ ਨਹੀਂ, ਤੂੰ ਤਾਂ ਅੰਨ੍ਹਾ ਹੋ ਕੇ ਤੁਰਿਆ ਫਿਰਦਾ।
ਹੂੰ ਹੂੰ ਹੂੰ। ਬਖਸ਼ਿਸ਼ ਦਾ ਮਾਰਗ ਦਾ ਬਲੈਸਿੰਗ ਪਾਥ ਚੈਨਲ ਦੇਖ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪ ਜੀ ਨੂੰ ਜੀ ਆਇਆਂ ਆਖਦੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ 350 ਸਾਲਾ ਸ਼ਹਾਦਤ ਸ਼ਤਾਬਦੀ ਨੂੰ ਸਮਰਪਿਤ ਜੋ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਸਦਕਾ ਸ਼ਲੋਕ ਮਹੱਲਾ ਨੌਵਾਂ ਦੀ ਵਿਚਾਰ ਗੁਰੂ ਪਾਤਸ਼ਾਹ ਜੀ ਕਰਵਾ ਰਹੇ ਹਨ, ਅੱਜ ਉਸ ਦੇ 8ਵੇਂ ਸ਼ਲੋਕ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਤਿਕਾਰਯੋਗ ਭਾਈ ਸਾਹਿਬ Bhai Harjot Singh ਜੀ ਲੱਧੂਵਾਲਾ, Shagird E Guru Nanak, ਉਹ ਸਾਡੇ ਨਾਲ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਨਾਲ ਫਤਿਹ ਦੀ ਸਾਂਝ ਪਾਵਾਂਗੇ। ਭਾਈ ਸਾਹਿਬ ਜੀ, ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ 8ਵੇਂ ਸ਼ਲੋਕ ਦੀ ਵਿਚਾਰ, ਤਨ ਧਨ ਸੰਪੈ ਸੁਖ ਦਿਓ ਅਰ ਜਿਹ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਇਸ ਦੀ ਵਿਚਾਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਪਿਛਲਾ ਪ੍ਰਕਰਨ ਤੇ ਇਸ ਦੇ ਵਿੱਚ ਕਾਫੀ ਚੀਜ਼ਾਂ I think common ਹੋਣਗੀਆਂ। ਤਨ ਧਨ ਉਹ ਪ੍ਰਕਰਨ ਚੱਲੇਗਾ।
ਉਹੀ ਪ੍ਰਕਰਨ ਚੱਲ ਰਿਹਾ। ਹਾਂਜੀ।
ਸੋ ਤਨ ਧਨ ਸੰਪੈ ਦੀ ਗੱਲ, ਸੋ ਪਹਿਲਾਂ ਭਾਈ ਸਾਹਿਬ ਜੀ ਅੱਖਰੀ ਅਰਥ ਇਸ ਦੇ ਵੀ ਆਪ ਜੀ ਸ਼ੁਰੂ ਕਰੋ ਜੀ, ਫਿਰ ਉਸ ਤੋਂ ਬਾਅਦ ਆਪਾਂ ਵਿਚਾਰ ਸ਼ੁਰੂ ਕਰਦੇ ਹਾਂ ਜੀ।
ਪਾਤਸ਼ਾਹ ਜੀ ਦਾ ਫਰਮਾਨ ਹੈ, ਤਨ ਧਨ ਸੰਪੈ ਸੁਖ ਦਿਓ। ਤਨ ਤੋਂ ਭਾਵ ਸਰੀਰ, ਧਨ ਆਪਾਂ ਵਿਚਾਰਿਆ ਸੀ ਦੌਲਤ ਹੋ ਗਈ, ਸੰਪੈ ਭਾਵ ਸੰਪਤੀ, ਜਾਇਦਾਦ, ਹਰ ਪ੍ਰਕਾਰ ਦੀ ਪ੍ਰਾਪਰਟੀ ਜੋ ਵੀ ਬੰਦੇ ਕੋਲ ਹੁੰਦੀ ਹੈ। ਸੁੱਖ ਦਿਓ ਔਰ ਹਰ ਪ੍ਰਕਾਰ ਦਾ ਜੋ ਵਾਹਿਗੁਰੂ ਜੀ ਨੇ ਸੁੱਖ ਦਿੱਤਾ ਹੈ। ਅਰ ਭਾਵ ਅਤੇ, ਜਿਹ ਨੀਕੇ, ਨੀਕੇ ਤੋਂ ਭਾਵ ਸੋਹਣੇ, ਧਾਮ ਤੋਂ ਭਾਵ ਘਰ। ਜਿਸ ਵਾਹਿਗੁਰੂ ਜੀ ਨੇ ਤੈਨੂੰ ਤਨ ਦਿੱਤਾ, ਧਨ ਦਿੱਤਾ, ਸੰਪਤੀ ਦਿੱਤੀ, ਸੁੱਖ ਦਿੱਤੇ ਅਤੇ ਸੋਹਣੇ ਸੋਹਣੇ ਘਰ ਦਿੱਤੇ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਜਿਸ ਵਾਹਿਗੁਰੂ ਨੇ ਦਿੱਤੇ, ਹੇ ਮੇਰੇ ਮਨਾ ਤੂੰ ਸੁਣ, ਤੂੰ ਉਸ ਵਾਹਿਗੁਰੂ ਨੂੰ ਸਿਮਰਨ ਦਾ ਕਿਉਂ ਨਹੀਂ, ਉਹਨੂੰ ਚੇਤੇ ਕਿਉਂ ਨਹੀਂ ਕਰਦਾ, ਉਹਨੂੰ ਯਾਦ ਕਿਉਂ ਨਹੀਂ ਕਰਦਾ?
ਹੂੰ। ਕੋਈ ਨਾ ਬੰਦਾ ਕੋਈ ਕਿਤੇ ਪੇਂਟਿੰਗ ਦੀ ਆਪਾਂ ਲੱਗਦੀ ਹੈ, ਪ੍ਰਦਰਸ਼ਨੀ ਲੱਗਦੀ ਹੈ ਪੇਂਟਿੰਗਸ ਦੀ ਜਾਂ ਪ੍ਰਦਰਸ਼ਨੀ ਇਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਅਲੱਗ-ਅਲੱਗ ਥਾਵਾਂ 'ਤੇ ਐਗਜ਼ੀਬਿਸ਼ਨਸ ਲੱਗਦੀਆਂ, ਅਤੇ ਕਿਸੇ ਦੀ ਪੇਂਟਿੰਗ ਵਧੀਆ ਬਣੀ ਹੋਵੇ ਨਾ ਅਤੇ ਉਹਦਾ ਨਾਮ ਨੀਚੇ ਨਾਂ ਲਿਖਿਆ ਹੋਵੇ ਤਾਂ ਮਤਲਬ ਸਾਨੂੰ ਕਿਉਰਿਓਸਿਟੀ ਬੜੀ ਹੁੰਦੀ ਹੈ ਕਿ ਇਹ ਕਿਹਨੇ ਬਣਾਈ ਹੈ।
ਹੂੰ ਹੂੰ ਹੂੰ
ਅਤੇ ਅਸੀਂ ਪੁੱਛਦੇ ਹਾਂ ਕਿ ਇਹ ਪੇਂਟਿੰਗ ਭਾਈ ਕਿਹਨੇ ਬਣਾਈ ਹੈ ਅਤੇ ਬੜੀ ਕਮਾਲ ਕਰਤੀ ਹੈ ਨਾ। ਅਸੀਂ ਉਹ ਅਤੇ ਨਾਲ ਅਸੀਂ ਕਹਿੰਦੇ ਯਾਰ ਇਹਦਾ ਨਾਂ ਦੱਸੋ ਸਾਨੂੰ, ਅਤੇ ਅਸੀਂ ਇਹਨੂੰ ਮਿਲਣਾ ਚਾਹੁੰਦੇ ਹਾਂ, ਉਹਦੇ ਨਾਲ ਫੋਟੋ ਖਿਚਾਉਣਾ ਚਾਹੁੰਦੇ ਹਾਂ ਵੀ ਐਡੀ ਕਮਾਲ ਦੀ ਪੇਂਟਿੰਗ ਬਣਾਈ ਹੈ।
ਜੀ।
ਅਤੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਆ ਕਿ ਇਹ ਤਾਂ ਇੱਕ ਕਿਰਤ ਹੋ ਗਈ ਨਾ, ਉਹ ਪੇਂਟਿੰਗ ਇੱਕ ਕਿਰਤ ਹੈ ਅਤੇ ਉਹਦੇ ਕਰਤੇ ਨੂੰ ਅਸੀਂ, ਉਸ ਪੇਂਟਿੰਗ ਦੇ ਕਰਤੇ ਨੂੰ ਅਸੀਂ ਮਿਲਣ ਲਈ ਐਕਸਾਈਟਮੈਂਟ ਸ਼ੋਅ ਕਰਦੇ ਹਾਂ, ਉਹਦੇ ਨਾਲ ਫੋਟੋ ਖਿਚਾਉਣ ਦੇ ਲਈ ਉਹਨੂੰ ਯਾਦ ਕਰਦੇ ਹਾਂ ਅਸੀਂ ਕਿ ਇਹ ਪੇਂਟਿੰਗ ਉਹਨੇ ਬੜੀ ਕਮਾਲ ਦੀ ਬਣਾਈ ਹੈ, ਇਸ ਕਰਕੇ ਇਹਨੂੰ ਅਸੀਂ ਯਾਦ ਕਰਨਾ ਜਾਂ ਉਹਨੂੰ ਮਿਲਣਾ ਹੈ। ਅਤੇ ਗੁਰੂ ਸਾਹਿਬ ਜੀ ਸਾਨੂੰ ਕਹਿੰਦੇ ਕਿ ਇਹ ਜਿਹੜੀ ਤੁਹਾਡੇ ਤਨ ਰੂਪੀ ਜਾਂ ਜਿਹੜੇ ਜਿਨ੍ਹਾਂ ਨੇ ਤੁਹਾਨੂੰ ਸੁੱਖ ਦਿੱਤਾ ਜਾਂ ਜਿਹਨੇ ਨੀਕੇ ਧਾਮ ਦਿੱਤੇ ਆ, ਜਾਂ ਉਸ ਤੋਂ ਵੀ ਵੱਡੀ ਗੱਲ ਕਰੀਏ ਅਸੀਂ ਵੀ ਇਹ ਸਾਰੀ ਕੁਦਰਤ, ਇਹ ਵੀ ਤਾਂ ਉਹਦੀ ਇੱਕ ਮਤਲਬ ਪੇਂਟਿੰਗ ਹੈ ਨਾ, ਕੋਈ ਕਿਵੇਂ ਅਲੱਗ-ਅਲੱਗ ਕੰਮ ਕਰ ਰਹੇ ਆ।
ਹਾਂਜੀ ਹਾਂਜੀ।
ਹੁਣ ਇਹ ਕੁਦਰਤ ਨੂੰ ਬਣਾਉਣ ਵਾਲਾ ਕਾਦਰ, ਕਈ ਵਾਰ ਅਸੀਂ ਕੁਦਰਤ ਨੂੰ ਤਾਂ ਯਾਦ ਕਰ ਲੈਂਦੇ ਕਿ ਕੁਦਰਤ ਦੀ ਬੜੀ ਕਦਰ ਕਰਦੇ ਆ, ਨੋ ਡਾਊਟ ਕੁਦਰਤ ਦੀ ਕਦਰ ਕਰਨੀ ਚਾਹੀਦੀ ਹੈ,
ਹੂੰ ਹੂੰ
ਤੇ ਪਰ ਜਿਹੜਾ ਜਿਹਨੇ ਇਹ ਕਿਰਤ, ਇਹ ਕੁਦਰਤ ਬਣਾਈ ਹੈ ਤੇ ਉਹਦਾ ਬਣਾਉਣ ਵਾਲਾ ਜਿਹੜਾ ਕਰਤਾ ਹੈ, ਮਤਲਬ ਕਈ ਵਾਰੀ ਅਸੀਂ ਕਿਰਤ ਨੂੰ ਵੱਧ ਸਤਿਕਾਰ ਦੇ ਦਿੰਦੇ ਹਾਂ ਤੇ ਕਰਤੇ ਨੂੰ ਅਸੀਂ ਭੁੱਲ ਜਾਂਦੇ ਹਾਂ। ਹੁਣ ਉਵੇਂ ਹੀ ਬਿਲਕੁਲ ਜਿਵੇਂ ਅਸੀਂ ਪੇਂਟਿੰਗ ਨੂੰ ਤਾਂ ਬੜਾ ਸਤਿਕਾਰ ਦਿੰਦੇ ਹਾਂ ਜਾਂ ਉਹ ਜਿਹਨੇ ਉਹ ਬਣਾਈ ਹੈ ਉਹਨੂੰ ਮਿਲਣਾ ਚਾਹੁੰਦੇ ਹਾਂ, ਪਰ ਉਸ ਭਾਵਨਾ ਦੇ ਨਾਲ ਅਸੀਂ ਇਸ ਕੁਦਰਤ ਜਾਂ ਇਸ ਬਣਾਈ ਹੋਈ ਕਿਰਤ, ਇਸ ਪੇਂਟਿੰਗ ਨੂੰ ਦੇ ਜਿਹੜਾ ਜਿਹਨੇ ਇਹਨੂੰ ਬਣਾਇਆ ਉਹਦੇ ਵੱਲ ਸਾਡਾ ਧਿਆਨ ਘੱਟ ਜਾਂਦਾ ਹੈ ਭਾਈ ਸਾਹਿਬ ਜੀ।
ਹੂੰ ਹੂੰ ਚੱਚਾ ਰਚਤ ਚਿੱਤਰ ਹੈ ਭਾਰੀ, ਤਜ ਚਿੱਤਰੋ ਚੇਤੋ ਚਿਤ, ਤਜ ਚਿੱਤਰੈ ਚੇਤੋ ਚਿਤਕਾਰੀ, ਚਿੱਤਰ ਬਚਿੱਤਰ ਇਹ ਹੈ ਵਚੇਰਾ, ਤਜ ਚਿੱਤਰੈ ਚਿੱਤ ਰਾਖ ਚਿਤੇਰਾ।
ਹਾਂ ਚੱਚਾ। ਹੂੰ ਹੂੰ
ਬੰਦਾ ਜਿੰਨੇ ਚਿੱਤਰ ਬਣਾਇਆ ਉਹਨੂੰ ਭੁੱਲ ਜਾਂਦਾ, ਚਿੱਤਰ ਚੇਤੇ ਰਹਿ ਜਾਂਦਾ।
ਹੂੰ ਜੀ
ਸਤਿਗੁਰੂ ਬਚਨ ਕਰਦੇ ਆ। ਸੋ ਆਪਾਂ ਜੇ ਭਾਵ ਅਰਥਾਂ ਲਿਜਾਈਏ, ਸੋ ਮਹਾਰਾਜ ਕਹਿੰਦੇ ਆ ਵੀ ਜਿਸ ਵਾਹਿਗੁਰੂ ਜੀ ਨੇ ਤੈਨੂੰ ਇਹ ਸਾਰਾ ਕੁਝ ਦਿੱਤਾ ਹੈ, ਤਨ ਧਨ ਸੰਪਤੀ ਸੁੱਖ ਘਰ, ਉਹਨੂੰ ਕਿਉਂ ਨਹੀਂ ਸਿਮਰਦਾ?
ਹਾਂਜੀ ਜੀ
ਜਿਵੇਂ ਆਪਾਂ, ਕਿਉਂਕਿ ਇਹ ਪਿਛਲੇ ਸ਼ਲੋਕ ਦਾ ਹੀ ਪ੍ਰਕਰਨ ਚੱਲਦਾ ਪਿਆ, ਉਹਦੇ ਵਿੱਚ ਨਾ ਆਪਾਂ ਇੱਕ ਪ੍ਰਕਰਨ ਇਹ ਸ਼ੁਰੂ ਕੀਤਾ ਸੀ ਵੀ ਜਿਸ ਵਾਹਿਗੁਰੂ ਨੇ ਦਿੱਤਾ ਹੈ, ਦਾਤਾ ਭੁੱਲ ਜਾਂਦਾ, ਦਾਤਾਂ ਚੇਤੇ ਰਹਿ ਜਾਂਦੀਆਂ।
ਜੀ।
ਤੇ ਜਦੋਂ ਬੰਦਾ ਕਿਸੇ ਦੀ ਦਿੱਤੀ ਹੋਈ ਚੀਜ਼ ਨੂੰ ਤਾਂ ਬਹੁਤ ਵਡਮੁੱਲਾ ਸਮਝ ਲੈਂਦਾ, ਉਹਨੂੰ ਤਾਂ ਸਾਂਭ ਸਾਂਭ ਰੱਖਦਾ, ਬਟ ਜਿਹਨੇ ਦਿੱਤਾ ਹੈ ਉਹਨੂੰ ਇਗਨੋਰ ਮਾਰ ਦੇਵੇ, ਬੇਕਦਰੀ ਕਰ ਦੇਵੇ, ਉਹਨੂੰ ਆਪਾਂ ਅਕਸਰ ਕਹਿ ਦਿੰਦੇ ਹਾਂ ਵੀ ਇਹ ਲੂਣ ਹਰਾਮੀ ਹੈ, ਅਕਿਰਤ ਘਾਣ ਹੈ, ਬੇਕਦਰ। ਇਹਨੂੰ ਆਪਾਂ ਅਕਸਰ ਅਕਿਰਤ ਘਾਣ ਕਹਿ ਦਿੰਦੇ ਹਾਂ। ਮਹਾਰਾਜ ਦਾ ਬਚਨ ਵੀ ਆਉਂਦਾ, ਕਹੋ ਨਾਨਕ ਹਮ ਲੂਣ ਹਰਾਮੀ। ਔਰ ਉਸ ਤੋਂ ਪਹਿਲਾਂ ਉਹ ਸਾਰਾ ਬਚਨ ਜਿਹੜਾ ਆਪਾਂ ਪਿਛਲੇ ਸ਼ਬਦ ਦੇ ਵਿੱਚ ਵਿਚਾਰਿਆ ਸੀ ਨਾ, ਜਿਨ ਕਾ ਦੀਆ ਪਹਿਨੇ ਖਾਏ ਤਿਸਿਓ ਆਲਸ ਕਿਉ ਬਣੇ ਮਾਏ, ਉਹਦੀ ਅਖੀਰਲੀਆਂ ਦੋ ਪੰਕਤੀਆਂ ਐ, ਉਹ ਪਿਛਲੀਆਂ ਵੀ ਦੋ ਰਹਿ ਗਈਆਂ ਸੀ, ਉਹ ਵੀ ਮੈਂ ਜ਼ਿਕਰ ਕਰਦਾ।
ਹੂੰ ਹੂੰ ਜੀ।
ਅੰਮ੍ਰਿਤ ਰਸ ਖਾਵੇ ਖਾਣ ਪਾਣ, ਜਿਨ ਦੀਏ ਤਿਸੇ ਨਾ ਜਾਣੇ ਸੁਆਨ।
ਹੂੰ
ਵੀ ਉਸ ਵਾਹਿਗੁਰੂ ਨੇ ਤੈਨੂੰ ਖਾਣ ਪਾਣ ਜੋਗਾ ਕੀਤਾ, ਜਿਹਨੇ ਰਸ ਦਿੱਤੇ ਉਹ ਰਸਾਂ ਨੂੰ ਤਾਂ ਮਾਣ ਰਿਹਾ, ਜਿਹਨੇ ਦਿੱਤੇ ਉਹਨੂੰ ਜਾਣਦਾ ਨਹੀਂ। ਤੇ ਫਿਰ ਮਹਾਰਾਜ ਕਹਿੰਦੇ ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲੇਹੁ ਪ੍ਰਭ ਅੰਤਰ ਜਾਮੀ।
ਹੂੰ
ਵਾਹਿਗੁਰੂ ਜੀ ਅਸੀਂ ਇਹੋ ਜਿਹੇ ਲੂਣ ਹਰਾਮੀ ਆ। ਇੱਕ ਥਾਂ ਤੇ ਨਾ ਮਹਾਰਾਜ ਜੀ ਦਾ ਬਚਨ ਆਉਂਦਾ ਹੈ, ਮਹਾਰਾਜ ਕਹਿੰਦੇ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਅਪਰਾਧ ਪਤਾ ਕਿਹੜਾ ਹੈ?
ਜੀ।
ਵੇਖੋ ਬੜੇ ਵੱਡੇ ਵੱਡੇ ਗੁਨਾਹ ਮੰਨੇ ਜਾਂਦੇ, ਕਤਲ ਕਰਨਾ ਗੁਨਾਹ ਹੈ, ਪਰਾਏ ਤਨ ਗਾਮੀ ਹੋਣਾ ਗੁਨਾਹ ਹੈ, ਪਰਾਇਆ ਹੱਕ ਵਰਤਣਾ ਗੁਨਾਹ ਹੈ, ਬੜੇ ਵੱਡੇ ਵੱਡੇ ਗੁਨਾਹ ਮੰਨੇ ਜਾਂਦੇ ਆ।
ਹੂੰ ਹੂੰ
ਪਰ ਸਤਿਗੁਰੂ ਜੀ ਦਾ ਇੱਕ ਬਚਨ ਆਉਂਦਾ ਜਿਹੜਾ ਅਕਸਰ ਅਸੀਂ ਕੀਰਤਨੀਏ ਸਿੰਘਾਂ ਤੋਂ ਸੁਣਿਆ, ਉਹ ਬਚਨ ਹੈ, ਕਹਿੰਦੇ ਗੋਬਿੰਦ ਹਮ ਐਸੇ ਅਪਰਾਧੀ।
ਹੂੰ
ਵਾਹਿਗੁਰੂ ਜੀ ਅਸੀਂ ਇਹੋ ਜਿਹੇ ਅਪਰਾਧੀ ਹਾਂ, ਪਤਾ ਕਿਹੋ ਜਿਹੇ?
ਹੂੰ
ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ।
ਹੂੰ
ਅਪਰਾਧੀ ਪਤਾ ਕਿਹੋ ਜਿਹੇ ਆ? ਵੀ ਜਿਸ ਵਾਹਿਗੁਰੂ ਨੇ ਸਾਨੂੰ ਆਹ ਸਾਰਾ ਕੁਝ ਦਿੱਤਾ, ਸਰੀਰ ਦਿੱਤਾ, ਧਨ ਦਿੱਤਾ, ਸਭ ਕੁਝ ਦਿੱਤਾ, ਤਨ ਧਨ ਜੇ ਤੋਕੋ ਦੀਓ ਤਾਂ ਸਿਓ ਨੇਹੋ ਨਾ ਕੀਨ।
ਹੂੰ ਹੂੰ
ਮਹਾਰਾਜ ਕਹਿੰਦੇ ਜਿਸ ਨੇ ਤੈਨੂੰ ਇਹ ਸਾਰਾ ਕੁਝ ਦਿੱਤਾ ਹੈ, ਵਾਹਿਗੁਰੂ ਜੀ ਅਸੀਂ ਉਹਨੂੰ ਚੇਤੇ ਨਹੀਂ ਕਰਦੇ, ਅਸੀਂ ਇਹੋ ਜਿਹੇ ਅਪਰਾਧੀ ਹਾਂ।
ਹੂੰ
ਤੇ ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਬਾਕੀ ਸਾਰੇ ਅਪਰਾਧ, ਇਹ ਅਪਰਾਧ ਸਭ ਤੋਂ ਵੱਡਾ ਪਤਾ ਕਿਉਂ ਆ? ਕਿਉਂਕਿ ਇਹ ਮੂਲ ਹੈ, ਇਹ ਜੜ੍ਹ ਹੈ। ਬਾਕੀ ਸਾਰੇ ਅਪਰਾਧ ਇਸ ਅਪਰਾਧ ਚੋਂ ਜਨਮ ਲੈਣਗੇ।
ਹੂੰ
ਰੱਬ ਭੁੱਲਿਆ ਏ ਤੇ ਇਹ ਕਿਸੇ ਨੂੰ ਪਰਾਏ ਤਨ ਨੂੰ ਗਲਤ ਨਜ਼ਰ ਨਾਲ ਵੇਖ ਰਿਹਾ। ਰੱਬ ਚੇਤੇ ਹੋਵੇਗਾ ਤੇ ਮਾਵਾਂ ਭੈਣਾਂ ਧੀਆਂ ਕਰਕੇ ਜਾਣੇਗਾ।
ਜੀ।
ਰੱਬ ਭੁੱਲਿਆ ਏ ਤੇ ਕਿਸੇ ਦਾ ਕਤਲ ਕਰ ਰਿਹਾ, ਰੱਬ ਚੇਤੇ ਹੋਵੇਗਾ ਤੇ ਉਹਦੇ 'ਚ ਰੱਬ ਨੂੰ ਵੇਖੇਗਾ।
ਜੀ।
ਰੱਬ ਭੁੱਲਿਆ ਏ ਤੇ ਹੱਕ ਪਰਾਇਆ ਖਾਂਦਾ ਏ, ਰੱਬ ਚੇਤੇ ਹੋਵੇਗਾ ਤੇ ਪਰਾਏ ਧਨ ਨੂੰ ਹੱਥ ਨਹੀਂ ਲਾਏਗਾ।
ਹੂੰ
ਮਤਲਬ ਜਿੰਨੇ ਵੀ ਔਗਣ, ਵਿਕਾਰ, ਅਪਰਾਧ ਜਨਮ ਲੈਂਦੇ, ਰੱਬ ਭੁੱਲਣ ਵਾਲੇ ਅਪਰਾਧ ਚੋਂ ਲੈਂਦੇ ਆ। ਇਹ ਸਭ ਤੋਂ ਵੱਡਾ ਅਪਰਾਧ ਹੈ। ਭਾਈ ਗੁਰਦਾਸ ਜੀ ਦਾ ਨਾ ਇੱਕ ਵਿਆਪਨ ਸਭੇ ਰੋਗ।
ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੈ, ਮਤਲਬ ਇਹ ਰੋਗ ਹੋ ਗਏ ਜੀ।
ਜੀ ਜੀ ਜੀ, ਪਰ ਉਹ ਹੁੰਦੇ ਆ ਪਰਮੇਸ਼ਰ ਨੂੰ ਭੁੱਲ ਜਾਣ ਕਰਕੇ, ਹੈਨਾ।
ਹੂੰ
ਭਾਈ ਗੁਰਦਾਸ ਜੀ ਦੀ ਨਾ ਮੈਂ ਇੱਕ ਵਾਰ ਦੇ ਵਿੱਚ ਦੋ ਪੌੜੀਆਂ ਦਾ ਜ਼ਿਕਰ ਕਰਨਾ ਚਾਹੁੰਦਾ। ਉਹਦੇ ਵਿੱਚ ਨਾ ਉਹਨਾਂ ਨੇ ਦੱਸਿਆ ਵੀ ਅਕਿਰਤ ਘਣ ਕਿੰਨਾ ਮਾੜਾ ਹੁੰਦਾ ਹੈ।
ਹੂੰ
ਉਹ ਕਹਿੰਦੇ ਜਿਹੜੀ ਧਰਤੀ ਆ ਨਾ, ਉਹ ਬੜੇ ਵੱਡੇ ਵੱਡੇ ਭਾਰ ਝੱਲ ਲੈਂਦੀ ਹੈ।
ਹੂੰ
ਤੁਸੀਂ ਵੇਖੋ ਐਡੇ ਵੱਡੇ ਵੱਡੇ ਪਹਾੜ ਨੇ ਧਰਤੀ ਤੇ, ਧਰਤੀ ਨੇ ਸਾਰੇ ਝੱਲ ਲਏ।
ਜੀ।
ਕਿੱਡੇ ਵੱਡੇ ਵੱਡੇ ਸਮੁੰਦਰ, ਕਿੰਨਾ ਪਾਣੀ ਆ ਧਰਤੀ ਤੇ, ਧਰਤੀ ਨੂੰ ਉਹ ਵੀ ਭਾਰਾ ਨਹੀਂ ਲੱਗਦਾ।
ਜੀ।
ਕਿੰਨੇ ਰੁੱਖ ਨੇ, ਬਨਸਪਤੀ ਹੈ, ਧਰਤੀ ਨੂੰ ਭਾਰਾ ਨਹੀਂ ਲੱਗਦਾ। ਕਿੰਨੇ ਅਗਿਣਤ ਜੀਵ ਜੰਤੂ ਇੱਥੇ ਰਹਿੰਦੇ ਆ, ਕੋਈ ਭਾਰਾ ਨਹੀਂ ਲੱਗਦਾ। ਭਾਈ ਗੁਰਦਾਸ ਜੀ ਕਹਿੰਦੇ ਜਿਸ ਧਰਤੀ ਨੇ ਪਹਾੜਾਂ ਨੂੰ ਸਹਾਰ ਲਿਆ, ਵੱਡੇ ਵੱਡੇ ਸਮੁੰਦਰਾਂ ਨੂੰ, ਐਡੀਆਂ ਵੱਡੀਆਂ ਵੱਡੀਆਂ ਚੀਜ਼ਾਂ ਦਾ ਭਾਰ ਨਹੀਂ ਲੱਗਦਾ, ਉਸ ਧਰਤੀ ਨੂੰ ਭਾਰ ਲੱਗਦਾ ਅਕਿਰਤ ਘਣਾਂ ਦਾ। ਅਕਿਰਤ ਘਣ ਭਾਰ ਨੇ ਧਰਤੀ ਤੇ। ਉਹਨਾਂ ਦਾ ਬਚਨ ਆਉਂਦਾ, ਕਹਿੰਦੇ ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹੰਦੇ, ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਦਸੰਦੇ। ਵੱਡੇ ਵੱਡੇ ਕਿਲਿਆਂ ਦਾ ਵੀ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਸਾਇਰਾਂ ਨਦਵਾਹ ਵਹੰਦੇ, ਸਮੁੰਦਰਾਂ ਦਾ ਵੀ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ, ਰੁੱਖਾਂ ਦਾ ਵੀ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਜੀ ਜੰਤ ਅਗਣਤ ਫਿਰੰਦੇ, ਜੀਵ ਜੰਤੂਆਂ ਦਾ ਵੀ ਭਾਰ ਨਹੀਂ ਲੱਗਦਾ। ਭਾਰੇ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ, ਉਸ ਧਰਤੀ ਨੂੰ ਅਕਿਰਤ ਘਣਾਂ ਦਾ ਭਾਰ ਲੱਗਦਾ ਹੈ।
ਵਾਹ।
ਇਸ ਤੋਂ ਅਗਲੀ ਪੌੜੀ ਉੱਥੇ ਤਾਂ ਜਮਾਂ ਦੱਸਤਾ ਵੀ ਅਕਿਰਤ ਘਣ ਕਿੰਨਾ ਨੀਚ ਹੈ। ਦੇਖੋ
ਅਕਿਰਤ ਘਣ ਨਾ ਇਹਦੀ ਪਾਰਟਿਕੂਲਰ ਵਿਆਖਿਆ ਵੀ ਕਰੇ ਜੀ ਵੀ ਅਕਿਰਤ ਘਣ।
ਅਕਿਰਤ ਘਣ ਦਾ ਅਰਥ ਮੈਂ ਇੱਥੇ ਲੈਂਦਾ ਪਿਆ ਵੀ ਜਿਹੜਾ ਮਨੁੱਖ ਕੋਈ ਬੰਦਾ ਸਾਡੇ ਲਈ ਇੰਨਾ ਕੁਝ ਕਰੇ ਤੇ ਅਸੀਂ ਉਹਦੀ ਬੇਕਦਰੀ ਕਰ ਦਈਏ, ਉਹਦੀ ਕਦਰ ਹੀ ਨਾ ਜਾਣੀਏ, ਹਨਾ, ਲੂਣ ਖਾ ਕੇ ਹਰਾਮ ਕਰ ਦਈਏ,
ਕਿਸੇ ਦੀ ਕੀਤੀ ਨੂੰ ਨਾ ਜਾਣਨ ਵਾਲਾ ਮਤਲਬ
ਅਕਿਰਤ ਘਣ ਹੈ, ਹਨਾ। ਹੁਣ ਵਾਹਿਗੁਰੂ ਜੀ ਨੇ ਸਾਨੂੰ ਇੰਨਾ ਕੁਝ ਦਿੱਤਾ ਹੈ, ਜਿਹਨੇ ਦਿੱਤਾ ਹੈ ਅਸੀਂ ਤਾਂ ਉਹਨੂੰ ਜਾਣਦੇ ਹੀ ਨਹੀਂ। ਅਕਿਰਤ ਘਣ ਨਾ ਹੋਏ ਤੇ ਹੋਰ ਕੀ ਹੈ? ਇਹ ਸਭ ਤੋਂ ਵੱਡਾ ਅਕਿਰਤ ਘਣ ਹੈ ਵੀ ਉਹਦੀ ਦਿੱਤੀ ਕੋਠੀ 'ਚ ਰਹਿ ਰਿਹਾ ਹੈ, ਪਰ ਜਿਹਨੇ ਸਾਡੇ ਤੇ ਇੰਨਾ ਉਪਕਾਰ ਕੀਤਾ ਉਹਨੂੰ ਅਸੀਂ ਟਿੱਚ ਜਾਣਦੇ, ਕਈ ਤਾਂ ਉਹਨੂੰ ਇਗਨੋਰ ਵੀ ਕਹਿੰਦੇ ਰੱਬ ਹੈ ਹੀ ਨਹੀਂ। ਉਹ ਵੱਡੇ, ਇਸ ਤੋਂ ਵੱਡੇ ਅਕਿਰਤ ਘਣ ਕੌਣ ਹੋ ਸਕਦੇ? ਮਹਾਰਾਜ ਕਹਿੰਦੇ ਸਿਮਰਤ ਕਾਹੇ ਨਾ ਰਾਮ, ਵੀ ਜਿਹਨੇ ਤੈਨੂੰ ਇੰਨਾ ਕੁਝ ਦਿੱਤਾ ਹੈ ਤੂੰ ਉਹਨੂੰ ਚੇਤੇ ਹੀ ਨਹੀਂ ਕਰਦਾ। ਅਕਿਰਤ ਘਣ ਹੀ ਆ ਨਾ ਬੰਦਾ ਫਿਰ ਉਹ।
ਜੀ।
ਤੁਸੀਂ ਵੇਖੋ ਹੁਣ ਇੱਕ ਭਾਈ ਗੁਰਦਾਸ ਜੀ ਨੇ ਅਗਲੀ ਪੌੜੀ ਵਿੱਚ ਤਾਂ ਮਤਲਬ ਕਿ ਐਂ ਦੱਸਤਾ ਵੀ ਅਕਿਰਤ ਘਣ ਕਿੰਨਾ ਨੀਵਾਂ ਹੁੰਦਾ। ਬੜੇ ਧਿਆਨ। ਹੁਣ ਉਹਦੇ ਵਿੱਚ ਨਾ ਮੈਂ ਪਹਿਲਾਂ ਇੱਕ ਸਪਸ਼ਟ ਕਰ ਦਿਆਂ ਗੱਲ, ਕਈ ਵਾਰੀ ਕੋਈ ਗੱਲ ਸਮਝਾਉਣ ਲਈ ਨਾ ਕੋਈ ਪ੍ਰਚਲਿਤ ਕਹਾਵਤਾਂ ਜਾਂ ਉਦਾਹਰਨਾਂ ਜਾਂ ਕਹਾਣੀਆਂ ਲੈ ਲਈਆਂ ਜਾਂਦੀਆਂ, ਉਹਦਾ ਇਹ ਮਤਲਬ ਨਹੀਂ ਹੁੰਦਾ ਵੀ ਗੁਰਮਤਿ ਉਹਨੂੰ ਮੰਨਦੀ ਹੈ। ਉੱਥੇ ਜਸਟ ਉਹਦੇ ਤੋਂ ਉਦਾਹਰਨ ਲੈ ਕੇ ਉਹਦਾ ਵਿਚਲਾ ਜਿਹੜਾ ਵੱਡਾ ਕਨਸੈਪਟ ਸਮਝਣਾ ਹੁੰਦਾ। ਜਿਵੇਂ ਉਦਾਹਰਨ ਦੇ ਤੌਰ ਤੇ ਭਾਈ ਗੁਰਦਾਸ ਜੀ ਨੇ ਹੁਣ ਲੈਲਾ ਮਜਨੂ ਦੀ ਵੀ ਗੱਲ ਕੀਤੀ ਹੈ, ਪਰ ਉਹਦਾ ਇਹ ਮਤਲਬ ਨਹੀਂ ਵੀ ਅਸੀਂ ਲੈਲਾ ਤੇ ਮਜਨੂ ਵਰਗਿਆਂ ਨੂੰ ਮੰਨਣ ਲੱਗ ਪਏ ਹਾਂ। ਉੱਥੇ ਉਹ ਵੇਖਣਾ ਪੈਣਾ ਵੀ ਉਹ ਪ੍ਰਕਰਨ ਕਿਉਂ ਲਿਆ ਹੈ, ਠੀਕ ਹੈ ਨਾ। ਹੁਣ ਪੁਰਾਣੇ ਸਮੇਂ ਨਾ ਜੀ ਇੱਕ ਮਨੌਤ ਹੁੰਦੀ ਸੀ ਵੀ ਜਦੋਂ ਵੀ ਕੋਈ ਪਵਿੱਤਰ ਚੀਜ਼ ਲੈ ਕੇ ਜਾਣੀ ਆ ਨਾ, ਉਹਨੂੰ ਢੱਕ ਕੇ ਲਿਜਾਣਾ ਹੈ ਤੇ ਕੋਈ ਪੁੱਛਦਾ ਸੀ ਵੀ ਢੱਕ ਕੇ ਕਿਉਂ ਲਿਜਾਂਦੇ ਕੀਮਤੀ ਚੀਜ਼?
ਜੀ।
ਕਹਿੰਦੇ ਇਸ ਕਰਕੇ ਵੀ ਜੇ ਕੀਮਤੀ ਚੀਜ਼ ਤੇ ਕਿਸੇ ਮਾੜੇ ਬੰਦੇ ਦੀ ਨਜ਼ਰ ਪੈ ਜਾਵੇ ਨਾ, ਨਜ਼ਰ ਲੱਗ ਜਾਂਦੀ ਆ, ਇਹ ਕਿਹਾ ਜਾਂਦਾ ਸੀ। ਮੈਂ ਪਹਿਲਾਂ ਤਾਂ ਸਪਸ਼ਟ ਕਰਤਾ, ਇਹਦਾ ਇਹ ਮਤਲਬ ਨਹੀਂ ਵੀ ਗੁਰਮਤਿ ਹੁਣ ਆਪਾਂ ਇਹਨਾਂ ਚੀਜ਼ਾਂ ਤੇ ਹੁਣ ਬਲੀਵ ਕਰ, ਵੀ ਜਿਹਨੂੰ ਗੁਰੂ ਤੇ ਭਰੋਸਾ ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ, ਪਰ ਇੱਕ ਜਸਟ ਸਮਝਾਉਣ ਵਾਸਤੇ ਇੱਕ ਮਨੌਤ ਲਈ ਆ।
ਜੀ।
ਹੁਣ ਆਮ ਤੌਰ ਤੇ ਪਵਿੱਤਰ ਚੀਜ਼ ਨੂੰ ਢੱਕ ਕੇ ਰੱਖਿਆ ਜਾਂਦਾ ਸੀ, ਲੋਕੀ ਦੁੱਧ ਢੱਕ ਕੇ ਲਿਜਾਂਦੇ ਸੀ ਵੀ ਮਾੜੇ ਬੰਦੇ ਦੀ ਨਜ਼ਰ ਪੈ ਜੂਗੀ ਤੇ ਫਿੱਟ ਜਾਊਗਾ।
ਹੁਣ ਇੱਥੇ ਕੀ ਹੋਇਆ ਕਿ ਕਹਿੰਦੇ ਵੀ ਇੱਕ ਚੂਹੜੀ ਨੇ, ਹੁਣ ਫੇਰ ਮੈਂ ਸ਼ਬਦ ਵਰਤਾਂ, ਵੈਸੇ ਗੁਰਮਤਿ ਅਨੁਸਾਰ ਲੱਭ ਕੁੱਤਾ ਕੂੜ ਚੂੜਾ ਹੈ, ਕੂੜ ਚੂੜਾ, ਪਰ ਜਿਵੇਂ ਪ੍ਰਚਲਿਤ ਉਹਦਾ ਗੱਲ ਲਈ ਹੈ।
ਮਤਲਬ ਉਹ ਅਸੀਂ ਕਿਸੇ ਕਾਸਟ ਨੂੰ ਨਹੀਂ ਸ਼ਬਦ ਵਰਤ ਰਹੇ ਕੁਝ।
ਨਹੀਂ ਨਹੀਂ, ਬਿਲਕੁਲ ਨਹੀਂ, ਕਿਉਂਕਿ ਗੁਰਮਤਿ ਸਭ ਨੂੰ ਇੱਕੋ ਮੰਨਦੀ ਆ, ਉਹ ਇੱਕ ਪ੍ਰਚਲਿਤ ਮਨੌਤ ਲੈ ਇੱਕ ਹੈ ਪਹਿਚਾਨ ਬੋ।
ਹਾਂਜੀ ਹਾਂਜੀ, ਮਤਲਬ ਜੀ, ਮਾਨਸ ਕੀ ਜਾਤ ਸਭ ਏਕੈ ਪਹਿਚਾਨੋ।
ਹੁਣ ਇਹਦੇ 'ਚ ਕੀ ਹੁੰਦਾ ਵੀ ਇੱਕ ਚੂਹੜੀ ਕੀ ਕਰਦੀ ਆ ਵੀ ਇੱਕ ਸ਼ਰਾਬ ਦੇ ਵਿੱਚ ਪਾ ਕੇ ਕੁੱਤੇ ਦਾ ਮਾਸ ਰਿੰਨਦੀ ਆ। ਭਾਈ ਗੁਰਦਾਸ ਜੀ ਦੇ ਬਚਨ ਬੇਨਤੀ ਕਰ ਰਿਹਾ, ਕੁੱਤੇ ਦਾ ਮਾਸ ਰਿੰਨਦੀ ਹੈ, ਫਿਰ ਮਨੁੱਖ ਦੀ ਖੋਪੜੀ ਵਿੱਚ ਮਾਸ ਨੂੰ ਰਿੰਨ ਕੇ ਰੱਖ ਲੈਂਦੀ ਹੈ ਤੇ ਖੂਨ ਦੇ ਨਾਲ ਭਿੱਜੇ ਕੱਪੜੇ ਦੇ ਨਾਲ ਉਹਨੂੰ ਲਪੇਟਦੀ ਹੈ। ਫਿਰ ਉਹ ਹੁਣ ਦੇਖੋ ਇਹ ਕਿੰਨੀ ਗੰਦੀ ਮਾੜੀ ਚੀਜ਼ ਹੈ ਨਾ, ਉਹਨੂੰ ਢੱਕ ਕੇ ਲਿਜਾਂਦੀ ਆ। ਹੁਣ ਜਦੋਂ ਢੱਕ ਕੇ ਲਗਈ ਤੇ ਰਾਹ ਵਿੱਚ ਕਿਸੇ ਨੇ ਪੁੱਛ ਲਿਆ ਵੀ ਇਹ ਤੂੰ ਕੀ ਲਿਜਾਂਦੀ ਪਈ?
ਹੂੰ
ਕਹਿੰਦੀ ਵੀ ਮੈਂ ਕੁੱਤੇ ਦਾ ਮਾਸ ਇੰਜ ਇੰਜ ਕਰਕੇ ਲਿਜਾ ਰਹੀ ਹਾਂ।
ਹੂੰ ਹੂੰ
ਉਹ ਕਹਿੰਦੀ ਵੀ ਪਵਿੱਤਰ ਚੀਜ਼ ਤਾਂ ਢੱਕੀ ਦੀ ਆ ਵੀ ਉਹਨੂੰ ਨਜ਼ਰ ਨਾ ਲੱਗ ਜੇ, ਇਹ ਤਾਂ ਹੈ ਹੀ ਗੰਦੀ ਚੀਜ਼, ਕੁੱਤੇ ਦਾ ਮਾਸ ਸ਼ਰਾਬ 'ਚ ਰਿੰਨਿਆ ਹੋਇਆ ਮਨੁੱਖ ਦੀ ਖੋਪੜੀ 'ਚ ਹੈ ਤੇ ਖੂਨ ਦੇ ਕੱਪੜੇ ਨਾਲ ਭਿੱਜੇ ਨੂੰ ਤੂੰ ਉਹਦੇ ਉੱਤੇ ਇੱਕ ਲਪੇਟਿਆ, ਇਹਨੂੰ ਢੱਕ ਕੇ ਲਿਜਾਣ ਦੀ ਕੀ ਲੋੜ ਹੈ?
ਹੂੰ
ਉਹ ਕਹਿੰਦੀ ਭਾਵੇਂ ਇਹ ਗੰਦੀ ਚੀਜ਼ ਹੈ, ਮਾੜੀ ਚੀਜ਼ ਹੈ, ਪਰ ਇਹਦੇ ਤੇ ਵੀ ਅਕਿਰਤ ਘਣ ਦੀ ਨਜ਼ਰ ਪੈ ਜਾਵੇ ਇਹਨੇ ਵੀ ਫਿੱਟ ਜਾਣਾ ਹੈ।
ਹੂੰ
ਮਤਲਬ ਅਕਿਰਤ ਘਣ ਨੂੰ ਇੰਨਾ ਮਾੜਾ ਦੱਸਿਆ ਵੀ ਅਕਿਰਤ ਘਣ ਦਾ ਨਜ਼ਰ ਵੀ ਇੰਨੀ ਮਾੜੀ ਆ।
ਹੂੰ
ਹੁਣ ਉਹਦੇ ਵਿੱਚ ਬਚਨ ਆਉਂਦਾ, ਮਦ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ, ਧਰਿਆ ਮਾਨਸ ਖੋਪਰੀ ਤਿਸ ਮੰਦੀ ਵਾਸ, ਰੱਤੂ ਭਰਿਆ ਕੱਪੜਾ ਤਿਸ ਕੱਜਣ ਤਾਸ, ਆ ਢੱਕ ਲੈ ਚੱਲੀ ਚੂਹੜੀ ਕਰ ਭੋਗ ਬਿਲਾਸ, ਆਖ ਸੁਨਾਏ ਪੁੱਛਿਆ ਲਾਹੇ ਵਿਸਵਾਸ, ਕਹਿੰਦੇ ਨਦਰ ਪਵੈ ਅਕਿਰਤ ਘਣ ਮਤ ਹੋਏ ਵਿਨਾਸ਼।
ਹੂੰ
ਇਹਦੇ ਤੇ ਵੀ ਅਕਿਰਤ ਘਣ ਦੀ ਨਜ਼ਰ ਪੈ ਜਾਵੇ ਨਾ, ਇਹਨੇ ਵੀ ਖਰਾਬ ਹੋ ਜਾਣਾ। ਮਤਲਬ ਕਿ ਮਹਾਰਾਜ ਨੇ ਉਸ ਮਨੁੱਖ ਨੂੰ ਕਿੰਨਾ ਨੀਚ ਮੰਨਿਆ। ਹੁਣ ਖਸਮ ਵਿਸਾਰੇ ਤੇ ਕਮਜਾਤ, ਹੁਣ ਇੱਥੋਂ ਇਹ ਵੀ ਗੱਲ ਸਮਝ ਪੈ ਗਈ ਵੀ ਉਹ ਸਭ ਤੋਂ ਨੀਚ ਬੰਦਾ ਹੈ ਵੀ ਜਿਸ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਹੈ ਤੇ ਉਹ ਦਾਤਾਂ ਭੋਗੀ ਜਾਵੇ ਪਰ ਖਸਮ ਨੂੰ ਭੁੱਲ ਜਾਵੇ।
ਤੇ ਕਮਜਾਤ।
ਕਹੋ ਨਾਨਕ ਹਮ ਲੂਣ ਹਰਾਮੀ।
ਹੂੰ
ਮੈਂ ਲੂਣ ਹਰਾਮੀ ਤੋਂ ਕਿਰਤ ਘਣ ਸ਼ਬਦ ਲਿਆ ਤੇ ਲੂਣ ਹਰਾਮੀ ਦਾ ਮਹਾਰਾਜ ਨੇ ਪਹਿਲਾਂ ਪ੍ਰਕਰਨ ਦੱਸਤਾ ਵੀ ਖਸਮ ਵਿਸਾਰ ਆਣ ਕਮ ਲਾਗੇ, ਕੌਡੀ ਬਦਲੇ ਰਤਨ ਤਿਆਗੈ। ਜਿਹੜਾ ਖਸਮ ਨੂੰ ਭੁੱਲ ਜਾਵੇ ਤੇ ਉਹਦੀਆਂ ਦਾਤਾਂ ਨੂੰ ਹੀ ਭੁੰਚੀ ਜਾਵੇ, ਉਹ ਲੂਣ ਹਰਾਮੀ ਹੁੰਦਾ, ਉਹ ਕਿਰਤ ਘਣ ਹੁੰਦਾ। ਮੈਂ ਬਾਣੀ ਅਕੋਰਡਿੰਗ ਡੈਫੀਨੇਸ਼ਨ ਲਈ ਹੈ। ਤੇ ਅਕਿਰਤ ਘਣ ਨੂੰ ਇੰਨਾ ਮਾੜਾ ਦੱਸਿਆ ਮਹਾਰਾਜ ਨੇ।
ਜੀ।
ਸੋ ਇਸ ਕਰਕੇ ਮਹਾਰਾਜ ਕਹਿੰਦੇ ਤੂੰ ਇਸ ਨੀਚ ਕੈਟਾਗਰੀ 'ਚ, ਕਿਉਂਕਿ ਗੁਰਬਾਣੀ ਕਿਸੇ ਨੂੰ ਨੀਵਾਂ ਉੱਚਾ ਕਾਸਟ ਕਰਕੇ ਨਹੀਂ ਮੰਨਦੀ, ਪਰ ਦੁਨੀਆ ਤੇ ਬੰਦੇ ਉੱਤਮ ਤੇ ਨੀਚ ਹੁੰਦੇ ਐ ਕਰਮਾਂ ਕਰਕੇ।
ਹੂੰ ਹੂੰ ਕਰਮਾਂ ਕਰਕੇ।
ਜਿਹਨੂੰ ਰੱਬ ਚੇਤੇ ਆ ਉਹ ਉੱਤਮ ਹੈ, ਭਾਵੇਂ ਉਹ ਕੰਗਾਲ ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਉਹ ਸਾਰਾ ਪ੍ਰਕਰਨ ਆਉਂਦਾ।
ਹੂੰ
ਤੇ ਜਿਹਨੂੰ ਰੱਬ ਚੇਤੇ ਆ ਉਹ ਤਾਂ ਸਭ ਤੋਂ ਉੱਚਾ ਹੈ, ਭਾਵੇਂ ਕੱਖਾਂ ਦੀ ਕੁੱਲੀ 'ਚ ਵੀ ਰਹਿੰਦਾ ਹੋਵੇ। ਤੇ ਜਿਹਨੂੰ ਰੱਬ ਭੁੱਲਿਆ ਹੋਵੇ ਉਹ ਮਹੱਲਾਂ 'ਚ ਰਹਿ ਕੇ ਬਾਦਸ਼ਾਹ ਹੋ ਕੇ ਵੀ ਮਹਾਰਾਜ ਕਹਿੰਦੇ ਸਭ ਤੋਂ ਨੀਚ ਹੈ।
ਜੀ।
ਸੋ ਜਿਹਨੂੰ ਰੱਬ ਭੁੱਲਿਆ ਹੈ ਤੇ ਦਾਤਾਂ ਹੀ ਭੋਗੀ ਜਾਂਦਾ ਹੈ, ਉਹਨੂੰ ਮਹਾਰਾਜ ਕਹਿੰਦੇ ਫਿਰ ਤਨ ਧਨ ਸੰਪੈ ਸੁਖ ਦਿਓ ਅਰਜਿ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਹੇ ਭਾਈ ਤੂੰ ਉਸ ਵਾਹਿਗੁਰੂ ਨੂੰ ਚੇਤੇ ਕਿਉਂ ਨਹੀਂ ਕਰਦਾ ਜਿਹਨੇ ਤੈਨੂੰ ਇੰਨਾ ਸਾਰਾ ਕੁਝ ਦਿੱਤਾ ਹੈ।
ਜੀ।
ਸੋ ਇਹ ਤੁਸੀਂ ਵੇਖੋ ਕਿੱਡਾ ਵੱਡਾ ਅਹਿਸਾਸ ਮਹਾਰਾਜ ਨੇ ਕਰਾਇਆ ਸਾਨੂੰ ਵੀ ਭਲਿਓ ਉਹਨੂੰ ਚੇਤੇ ਕਰੋ ਜਿਹਨੇ ਤੈਨੂੰ ਦਿੱਤੇ ਆ, ਇੰਨੀਆਂ ਦਾਤਾਂ ਦਿੱਤੀਆਂ, ਉਹ ਦਾਤਾ ਦਾਤਾਂ ਚੋਂ ਚੇਤੇ ਜ਼ਰੂਰ ਆਉਣਾ ਚਾਹੀਦਾ ਹੈ।
ਹੂੰ।
ਤਨ ਧਨ ਸੰਪੇ ਸੁਖ ਦਿਓ ਅਰਜੇ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ।
ਕਾਹੇ ਨਾ ਰਾਮ।
ਸੋ ਭਾਈ ਸਾਹਿਬ ਜੀ, ਇੱਥੇ ਨਾ ਇੱਕ ਮੇਰੇ ਮਨ 'ਚ ਇਹ ਵਿਚਾਰ ਆ ਰਿਹਾ ਸੀਗਾ
ਜੀ
ਕਿ ਜੇਕਰ ਨਾ ਕੋਈ ਵੀ ਚੀਜ਼ ਹੈ, ਜਿਵੇਂ ਮੰਨ ਲਓ ਆਪਾਂ ਕੋਈ ਚੀਜ਼ ਕੈਰੀ ਕਰਦੇ ਹਾਂ, ਹੈ ਨਾ, ਜਿਵੇਂ ਆਪਾਂ ਆਉਂਦਾ ਵੀ ਜੀਓ ਪਿੰਡ ਇਹ ਉਹਨੇ ਸਾਜਿਆ ਹੋਇਆ ਹੈ, ਜੀਓ ਅਤੇ ਜਿਹੜਾ ਸਾਡਾ ਪਿੰਡ ਹੈ ਇਹ ਪਰਮਾਤਮਾ ਨੇ ਸਾਜਿਆ ਹੈ।
ਜੀ। ਹੂੰ ਹੂੰ ਹੂੰ।
ਅਤੇ ਆਪਾਂ ਪੜ੍ਹਦੇ ਵੀ ਜਦੋਂ ਆਪਾਂ ਅਰਦਾਸ ਦੀ ਉਹ ਜਿਹੜਾ ਤੂੰ ਠਾਕੁਰ ਤੂੰ ਪੈ ਅਰਦਾਸ ਜੀਓ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ।
ਜੀਉ ਪਿੰਡ ਸਭ ਤੇਰੀ ਰਾਸ।
ਮਤਲਬ ਜੀਓ ਪਿੰਡ ਸਭ ਤੇਰੀ ਰਾਸ,
ਹਾਂਜੀ ਹਾਂਜੀ।
ਮਤਲਬ ਜੀ ਤੇ ਪਿੰਡਾ ਮਾਲਕ ਦੀ ਰਾਸ ਹੈ, ਪੂੰਜੀ, ਰਾਸ ਮਤਲਬ ਪੂੰਜੀ। ਸੋਦਰ ਦਾ ਪਾਠ ਜਦੋਂ ਅਸੀਂ ਸ਼ਾਮ ਨੂੰ ਕਰਦੇ ਹਾਂ, ਉਹ ਚਾਹੁੰਦਾ ਵੀ ਹਰ ਕੀਰਤ ਹਮਰੀ ਰਹਿ ਰਾਸ,
ਹਾਂਜੀ ਹਾਂਜੀ।
ਮਤਲਬ ਜੀਓ ਪਿੰਡ ਤੇਰੀ ਰਾਸ, ਮਤਲਬ ਇਹ ਤੇਰੀ ਰਾਸ ਹੈ। ਜੇ ਆਪਾਂ ਕਹਿੰਦੇ ਨਾ ਵੀ ਕਰੰਸੀ ਬਦਲੇ ਥਿੰਗਸ ਅਗੇਂਸਟ ਦਾ ਕਰੰਸੀ, ਵੀ ਜੀਓ ਪਿੰਡ ਸਭ ਤੇਰੀ ਰਾਸ, ਜੀ ਤੇ ਪਿੰਡਾ ਮਾਲਕ ਹੈ ਤੇਰੀ ਰਾਸ ਹੈ, ਤੇਰੀ ਪੂੰਜੀ ਹੈ।
ਵਾਹਿਗੁਰੂ। ਹੂੰ ਹੂੰ ਹੂੰ। ਹੂੰ ਹੂੰ।
ਹੁਣ ਇਸ ਪੂੰਜੀ ਦੇ ਨਾਲ ਅਸੀਂ ਖਰੀਦਣਾ ਤਾਂ ਸੀਗਾ ਹਰ ਕੀਰਤ ਹਮਰੀ ਰਹਿ ਰਾਸ, ਜਿਹੜੀ ਰਾਹ ਦੀ ਪੂੰਜੀ ਹੈ, ਤੇ ਖਰੀਦੀ ਹੋਰ ਸਾਰਾ ਕੁਝ ਹੀ ਖਰੀਦ ਲਿਆ, ਬਸ ਆਹੀ ਨਹੀਂ, ਹਰ ਕੀਰਤ ਨਹੀਂ ਖਰੀਦੀ।
ਹੂੰ ਹੂੰ। ਹੂੰ ਹੂੰ।
ਆਪਾਂ ਗੱਲ ਕਰ ਰਹੇ ਸੀ ਵੀ ਸਿਮਰਤ ਕਾਹੇ ਨਾ ਰਾਮ, ਇਹਦੇ ਬਾਰੇ ਭਾਈ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਹੋ ਵੀ ਅਸੀਂ ਇਹ ਮਤਲਬ ਇਸ ਪੂੰਜੀ ਦੇ ਨਾਲ, ਜੀਓ ਪਿੰਡ ਦੇ ਨਾਲ ਵੀ ਹਰ ਕੀਰਤ ਵੱਧ ਤੋਂ ਵੱਧ ਇਕੱਠੀ ਕਰ ਸਕੀਏ?
ਸਿਮਰਤ ਕਾਹੇ ਨਾ ਰਾਮ। ਜਿਵੇਂ ਮਤਲਬ ਕਿ ਆਪਾਂ ਪਿਛਲੇ ਸ਼ਲੋਕ ਦੇ ਪ੍ਰਕਰਨ ਦੇ ਵਿੱਚ ਵੀ ਆਪਾਂ ਗੱਲ ਕੀਤੀ ਸੀ ਵੀ ਇਹ ਇੰਜ ਕਹਿ ਲਓ ਵੀ ਇਹ ਨਾਮ ਵਣਜਣ ਵਾਸਤੇ ਪਰਮਾਤਮਾ ਨੇ ਆ ਮੂਲ ਦੇ ਕੇ ਭੇਜਿਆ ਸਾਨੂੰ, ਮੂਲ ਹੈ।
ਜੀ ਜੀ।
ਜਿਵੇਂ ਭਾਈ ਗੁਰਦਾਸ ਜੀ ਦਾ ਇੱਕ ਬਚਨ ਹੁੰਦਾ ਨਾ, ਕਹਿੰਦੇ ਵੀ ਕਿਸੇ ਬੰਦੇ ਨੂੰ ਮੂਲ ਦੇ ਕੇ ਕੁਝ ਪੈਸੇ ਦੇ ਕੇ ਭੇਜਤਾ ਵਪਾਰ ਕਰਨ ਲਈ, ਉਹ ਵਪਾਰ ਕਰਨ ਦੀ ਬਜਾਏ, ਨਫਾ ਕਰਨ ਦੀ ਬਜਾਏ ਜਿਹੜਾ ਮੂਲ ਮਿਲਿਆ ਉਹਨੂੰ ਵੀ ਗਵਾ ਕੇ ਆ ਜਾਵੇ ਤੇ ਉਹਨੂੰ ਉਲਾਂਭੇ ਮਿਲਦੇ ਆ।
ਹੂੰ ਹੂੰ ਜੀ।
100 ਉਲਾਂਭੇ ਦਿਨਹਿ ਕੇ ਰਾਤੀ ਮਿਲਣ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ, ਫਿੱਟ ਅਵੇਹਾ ਜੀਵਿਆ ਜਦ ਖਾਏ ਵਧਾਇਆ ਪੇਟ। ਹੁਣ ਮਤਲਬ
ਇਹ ਪੰਕਤੀ ਤਾਂ ਨਾ ਮੈਨੂੰ ਕਈ ਵਾਰੀ ਐਂ ਮਤਲਬ ਵੇਖੋ ਆਪਾਂ ਨੂੰ ਕਰਨਾ ਹੀ ਚਾਹੀਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਔਰ ਜਿਹੜੀ ਪੰਕਤੀ ਤੁਹਾਨੂੰ ਅੰਦਰੋਂ ਕਰੇ ਔਰ ਵਾਰ-ਵਾਰ ਉਹਦਾ ਸਿਮਰਨ ਕਰੀਏ। ਹੁਣ ਜਿਵੇਂ ਨਾ ਮੈਨੂੰ ਕਈ ਵਾਰੀ ਇਹ ਲੱਗਦਾ ਹੁੰਦਾ ਵੀ ਇਹ ਪੰਕਤੀ ਮਤਲਬ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਮੰਨਣ ਦੀ ਲੋੜ ਆ, ਅਤੇ ਗੁਰੂ ਸਾਹਿਬ ਕਿਰਪਾ ਕਰਨ ਵੀ ਅਸੀਂ ਆਪਦਾ ਖਾਣ ਪੀਣ ਸਾਡਾ ਕੰਟਰੋਲ ਹੋਵੇ ਜੀ, ਹੈ ਨਾ।
ਵਾਹਿਗੁਰੂ। ਹੂੰ ਹੂੰ ਹੂੰ।
ਹਾਂਜੀ, ਪਲੀਜ਼ ਫਿਟ ਵੇ। ਹਾਂਜੀ ਬਾਈ।
ਸੋ ਮੈਂ ਇਹ ਬੇਨਤੀ ਕਰਦਾ ਪਿਆ ਸੀ ਵੀ ਪਰਮਾਤਮਾ ਨੇ ਸਾਨੂੰ ਮੂਲ ਦਿੱਤਾ ਹੈ, ਸਵਾਸ ਕੁਛ ਗਿਣੇ ਮਿੱਥੇ ਸਵਾਸ ਦਿੱਤੇ ਹੈ, ਸਰੀਰ ਦਿੱਤਾ ਹੈ ਕਿਸ ਗਿਣੇ ਮਿੱਥੇ ਸਮੇਂ ਲਈ।
ਹੂੰ ਹੂੰ ਹੂੰ
ਇਹ ਜ਼ਰੂਰ ਲੇਖਾ ਬੋਲਣ ਬੋਲਣਾ, ਹਰ ਚੀਜ਼ ਸੀਮਤ ਮਿਲੀ ਸਾਨੂੰ ਵੀ ਕਿੰਨਾ ਬੋਲਣਾ ਹੈ, ਹਿਸਾਬ ਕਿਤਾਬ 'ਚ ਹੀ ਮਿਲਿਆ, ਕਿੰਨਾ ਦੇਖ ਸਕਦੇ ਹਾਂ। ਪਰ ਇਸ ਮਤਲਬ ਲਿਮਟਿਡ ਮੂਲ ਲੈ ਕੇ ਅਸੀਂ ਵਣਜ ਕਰਨੀ ਹੈ ਉਹਦੇ ਨਾਮ ਦੀ, ਲਾਹਾ ਖੱਟਣਾ ਅਸੀਂ, ਤੇ ਅਸੀਂ ਉਹ ਲਾਹਾ ਖੱਟਣ ਦੀ ਬਜਾਏ ਇਹਨੂੰ ਵੀ ਵਿਅਰਥ ਹੀ ਗਵਾ ਕੇ ਚਲੇ ਜਾਈਏ, ਰੱਬ ਦੇ ਘਰ ਉਲਾਮੇ ਮਿਲਣੇ ਆ।
ਹੂੰ
ਤਾਂ ਕਰਕੇ ਮਹਾਰਾਜ ਇਹ ਮੂਲ ਨੂੰ ਚੇਤੇ, ਜਿਵੇਂ ਹੁਣ ਇੱਕ ਮਾਤਾ ਪਿਤਾ ਬੱਚੇ ਨੂੰ ਜਦੋਂ ਭੇਜਦੇ ਆ ਬਾਹਰ ਵਪਾਰ ਕਰਨ ਲਈ, ਉਹਨੂੰ ਵਾਰ-ਵਾਰ ਉਹਦਾ ਮੂਲ ਚੇਤੇ ਕਰਾਉਂਦੇ, 16 ਲੱਖ ਲੱਗਾ ਤੇਰੇ ਤੇ।
ਹੂੰ
ਮੂਲ ਕਿਉਂ ਚੇਤੇ ਕਰਾਉਂਦੇ? ਵੀ ਉਹਨੂੰ ਚੇਤੇ ਆਵੇ ਵੀ ਮੈਂ ਆਹ ਖਰਚਾ ਕਰਕੇ ਆਇਆ ਤੇ ਹੁਣ ਕੁਝ ਕਰ ਲਵਾਂ। ਮਹਾਰਾਜ ਵੀ ਉਹ ਮੂਲ ਹੀ ਚੇਤੇ ਕਰਾ ਰਿਹਾ ਵੀ ਆਹ ਤੈਨੂੰ ਤਨ ਦਿੱਤਾ, ਧਨ ਦਿੱਤਾ, ਸੰਪਤੀ ਦਿੱਤੀ ਹੈ, ਮੂਲ ਦਿੱਤਾ ਤੈਨੂੰ, ਇਹ ਸਹੂਲਤਾਂ ਲੈ ਕੇ ਲਾਹਾ ਖੱਟ ਲੈ। ਤਾਂ ਕਰਕੇ ਮਹਾਰਾਜ ਹੁਣ ਵੇਖੋ, ਜਿਵੇਂ ਆਪਾਂ ਪਿਛਲੇ ਸਮੇਂ ਰੈਪੀਟੀਸ਼ਨ ਦੀ ਵੀ ਗੱਲ ਕਰਦੇ ਹਾਂ, ਇਹ ਸ਼ਬਦ ਬਹੁਤ ਵਾਰੀ ਆਉਣਗੇ, ਕਿਉਂਕਿ ਸਾਡਾ ਨਾ ਇੱਕ ਸੁਭਾਅ ਹੈ।
ਹੂੰ
ਤੁਸੀਂ ਵੇਖ ਲਓ, ਸਾਡੇ ਮਾਇੰਡ ਦਾ ਨਾ ਇੱਕ ਸੁਭਾਅ ਹੈ, ਕੋਈ ਚੀਜ਼ ਸਹੀ ਹੋਵੇ ਗਲਤ ਹੋਵੇ, ਜਿਹੜੀ ਚੀਜ਼ ਦੀ ਇਹਦੇ ਅੰਦਰ ਰੈਪੀਟੀਸ਼ਨ ਹੁੰਦੀ ਜਾਵੇਗੀ ਨਾ ਹੁੰਦੀ ਜਾਵੇਗੀ, ਇਸ ਮਨ ਨੇ ਉਹਨੂੰ ਐਕਸੈਪਟ ਕਰ ਲੈਣਾ, ਉਹਨੂੰ ਸੱਚ ਮੰਨਣਾ ਸ਼ੁਰੂ ਕਰ ਦੇਣਾ।
ਜੀ।
ਇਹ ਮਨ ਦੀ ਆਦਤ ਹੈ, ਖਾਸ ਕਰਕੇ ਸਬਕੌਂਸ਼ੀਅਸ ਮਾਈਂਡ ਦੀ, ਕਿਉਂਕਿ ਸਬਕੌਂਸ਼ੀਅਸ ਮਾਈਂਡ ਲੌਜਿਕ ਨਹੀਂ ਵੇਖਦਾ।
ਜੀ।
ਜਿਹੜੀ ਚੀਜ਼ ਹੁਣ ਜਦੋਂ ਅਸੀਂ ਬੰਦੇ ਨੇ ਵਿਕਾਰਾਂ ਦੀ ਇੰਨੀ ਰੈਪੀਟੀਸ਼ਨ ਕਰ ਲਈ ਵੀ ਇਹਨੂੰ ਉਹੀ ਧਨ ਦੌਲਤ ਹੀ ਸੱਚ ਲੱਗੀ ਜਾਂਦੀ ਹੈ, ਹੈ ਨਾ।
ਹੂੰ
ਰੱਬ ਬਾਰੇ ਇਹਨੇ ਇੰਨੀ ਰੈਪੀਟੀਸ਼ਨ ਕੀਤੀ ਨਹੀਂ, ਇਸ ਕਰਕੇ ਰੱਬ ਇਹਨੂੰ ਸੱਚ ਨਹੀਂ ਲੱਗਦਾ ਪਿਆ, ਪਰ ਹੈ ਉਹ ਸੱਚ ਸੀ।
ਹੂੰ
ਸਤਿਗੁਰੂ ਜੀ ਨੇ ਵਾਰ-ਵਾਰ ਰੈਪੀਟੀਸ਼ਨ ਇਹਨਾਂ ਚੀਜ਼ਾਂ ਦੀ ਤਾਂ ਕੀਤੀ ਵੀ ਮਨ ਨੂੰ ਵਾਰ-ਵਾਰ ਕਹੀ ਜਾਈਏ, ਕਹੀ ਜਾਈਏ, ਕਹੀ ਜਾਏ ਤੇ ਮਨ ਐਕਸੈਪਟ ਕਰ ਲਵੇ ਕਿ ਤੂੰ ਕਰਨ ਕੀ ਆਇਆ ਸੀ ਪਰ ਕਰੀ ਕੀ ਜਾਂਦਾ ਤੂੰ। ਸੋ ਇਸ ਕਰਕੇ ਹੁਣ ਵੇਖੋ ਕਿੰਨੇ ਬਚਨ ਮਿਲਦੇ।
ਹੂੰ
ਮਹਾਰਾਜ ਕਹਿੰਦੇ ਜੀਉ ਪਾਏ ਤਨ ਸਾਜਿਆ, ਰੱਖਿਆ ਬਣਤ ਬਣਾਏ।
ਹੂੰ।
ਜੀਉ ਤੇ ਪ੍ਰਾਣ ਦੇ ਕੇ ਮਹਾਰਾਜ ਨੇ ਸਰੀਰ ਸਾਜਿਆ ਹੈ ਤੁਹਾਡਾ। ਸੋ ਜਿਵੇਂ ਪਿਛਲੇ 'ਚ ਵੀ ਗੱਲ ਕੀਤੀ ਵੀ ਇੱਕ ਤਾਂ ਹੁੰਦਾ ਹੈ ਵੀ ਜਸਟ ਇੱਕ ਕੰਮ ਨਿਬੇੜਤਾ, ਮਹਾਰਾਜ ਨੇ ਇਹਨੂੰ
ਅੱਛਾ, ਇੱਥੇ ਇੱਕ ਨਾ ਇੱਕ ਮੈਂ ਹੋਰ ਬੇਨਤੀ ਕਰਨੀ ਆਪ ਜੀਓ, ਇੱਥੇ ਉੱਥੇ ਆਪਾਂ ਪੰਕਤੀ ਤੇ ਹੈ ਜੀ, ਜੀਓ ਪਾਏ ਤਨ ਸਾਜਿਆ ਤੇ।
ਪਾਏ ਤਨ ਸਾਜਿਆ ਜੀ, ਪਾਏ ਤਨ ਸਾਜਿਆ, ਹਾਂਜੀ।
ਇੱਕ ਨਾ ਤੁਸੀਂ ਦੇਖੋ ਵੀ ਆਪਾਂ ਕੋਈ ਵੀ ਬਾਹਰੋਂ ਵਸਤੂ ਖਰੀਦਣੀ ਹੋਵੇ ਨਾ, ਕਈ ਵਾਰੀ ਆਮ ਸਵਾਲ ਕਰ ਲੈ ਕਈ, ਜਾਂ ਕਈ ਵਾਰ ਮਨ 'ਚ ਸਵਾਲ ਵੀ ਆ ਜਾਂਦੇ ਵੀ ਜੀਓ ਪਹਿਲਾਂ ਆਈ ਕਿ ਪਿੰਡਾ ਪਹਿਲਾਂ ਆਇਆ।
ਹੂੰ ਹੂੰ ਹੂੰ
ਜੀ ਤੇ ਪਿੰਡ 'ਚੋਂ ਪਹਿਲੀ ਕੀ ਚੀਜ਼ ਕਿਹੜੀ ਹੈ ਵੀ ਮਤਲਬ ਜਿਹੜੀ ਅੰਦਰ ਸਾਡੇ ਜੀ ਟਿਕੀ ਹੋਈ ਹੈ, ਜੋਤ ਟਿਕੀ ਹੈ, ਵੀ ਉਹ ਪਹਿਲਾਂ ਕਿ ਪਿੰਡਾ ਪਹਿਲਾਂ, ਮਨ 'ਚ ਸਵਾਲ ਆ ਸਕਦਾ।
ਹੂੰ ਹੂੰ ਹੂੰ
ਜਾਂ ਜਿਵੇਂ ਆਪਾਂ ਹੁਣ ਕੋਈ ਵੀ ਦੁਨਿਆਵੀ ਰੂਪ ਵਿੱਚ ਕੋਈ ਚੀਜ਼ ਖਰੀਦਣ ਜਾਣੀ ਹੋਵੇ ਤਾਂ ਅਸੀਂ ਕਹਿੰਦੇ ਹਾਂ ਵੀ ਮੰਨ ਲਓ ਕੋਈ ਭਾਂਡਾ, ਮਤਲਬ ਜੇ ਆਪਾਂ ਕਹਿੰਦੇ ਦੁੱਧ ਲੈਣ ਚੱਲੋ, ਦੁੱਧ ਲੈਣ ਜਾਈਏ ਤਾਂ ਆਪਾਂ ਕਹਿੰਦੇ ਵੀ ਯਾਰ ਪਹਿਲਾਂ ਭਾਂਡਾ ਦਿਓ, ਵੀ ਭਾਂਡਾ ਮਤਲਬ ਪਹਿਲਾਂ ਚਾਹੀਦਾ ਅਤੇ ਉਹਦੇ ਵਿੱਚ ਦੁੱਧ ਪਊਗਾ।
ਹੂੰ ਹੂੰ
ਜਾਂ ਕੋਈ ਚੀਜ਼ ਲੈਣ ਜਾਣਾ ਵੀ ਇਹ ਚੀਜ਼ ਲਿਫਾਫੇ 'ਚ ਪਾ ਦਿਓ, ਵੀ ਕੋਈ ਵੀ ਚੀਜ਼ ਕਰਿਆਨਾ ਸਟੋਰ ਇਹ ਲਿਫਾਫੇ 'ਚ ਪਾ ਦਿਓ, ਜਾਂ ਮਤਲਬ ਉਹਦੇ ਲਈ ਉਹਦੀ ਕੈਰਿੰਗ ਚੀਜ਼ ਜਾਂ ਝੋਲਾ ਲੈ ਜਾਓ, ਮਤਲਬ ਉਹਦੀ ਕੈਰਿੰਗ ਜਿਹਦੇ 'ਚ ਉਹ ਚੀਜ਼ ਲੈ ਕੇ ਆਉਣੀ ਉਹ ਤੁਹਾਨੂੰ ਕੈਰੀ ਕਰਨੀ ਪੈਂਦੀ ਹੈ, ਮਤਲਬ ਉਹ ਅਲੱਗ ਹੁੰਦੀ ਹੈ, ਉਹ ਅਲੱਗ ਹੁੰਦੀ ਹੈ।
ਹੂੰ ਹੂੰ ਹੂੰ
ਜੀ ਤੇ ਪਿੰਡਾ ਇਹ ਇੱਕ ਥਾਂ ਤੇ ਹੈ। ਹੁਣ ਸਵਾਲ ਬਣਦਾ ਵੀ ਜੀ ਪਹਿਲਾਂ ਕਿ ਪਿੰਡਾ, ਲਿਕੁਇਡ ਜਾਂ ਥਿੰਗਸ ਉਹ ਬਾਅਦ ਚ ਪੈਂਦੀਆਂ, ਪਹਿਲਾਂ ਜਿਹਦੇ ਵਿੱਚ ਉਹ ਪੈਣੀ ਆ ਉਹ ਤੁਹਾਡੇ ਹੱਥ 'ਚ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਠੀਕ ਹੈ, ਮਤਲਬ ਜਿਵੇਂ ਸਰੀਰ ਸਾਡੇ ਹੱਥ 'ਚ ਹੋਣਾ ਚਾਹੀਦਾ ਤੇ ਜੋਤ ਜਿਵੇਂ ਆਪਾਂ ਕਹਿ ਦਈਏ ਵੀ ਭਾਂਡੇ ਦੇ ਵਿੱਚ ਦੁੱਧ, ਪਰ ਇਹਦੇ 'ਚ ਉਲਟਾ ਹੈ।
ਹੂੰ।
ਮਤਲਬ ਜਦੋਂ
ਮਹਾਰਾਜ ਨੇ ਤਾਂ ਹੀ ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੋਖੀ ਤਾਂ ਤੂੰ ਜਗ ਮੈਂ।
ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ, ਤਾਂ ਤੂੰ ਜਗ ਮੈਂ ਆਇਆ ਵੀ, ਜਾਂ ਜਿਵੇਂ ਮਾਤ ਗਰਭ ਦੇ ਵਿੱਚ ਜੋ ਮਤਲਬ ਇਹਦੇ ਵਿੱਚ ਜੀਓ ਪਹਿਲਾਂ ਹੈ।
ਹੂੰ ਹੂੰ। ਬਿਲਕੁਲ।
ਮਤਲਬ ਪਹਿਲਾਂ ਜਿਵੇਂ ਆਪਾਂ ਰਕਤ ਬਿੰਦ ਕਰ ਨਿੰਮਿਆਂ ਦੀ ਵੀ ਗੱਲ ਕੀਤੀ ਸੀ, ਮਤਲਬ ਰਕਤ ਬਿੰਦ ਜਾਂ ਪਾਣੀ ਆਪਾਂ ਉਹਨਾਂ 'ਚ ਇਹ ਆਉਂਦਾ ਪਾਣੀ ਦੇ ਵਿੱਚੋਂ ਤੂੰ ਘਰਿਆ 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 ਸ਼ਬਦ ਆਉਂਦਾ ਬਾਣੀ 'ਚ ਵੀ ਉਹਦੇ ਤੂੰ ਘੜਿਆ ਹੋਇਆ ਤੂੰ, ਮਤਲਬ ਲਿਕੁਇਡ ਚੀਜ਼ ਦੇ ਵਿੱਚੋਂ ਅਸੀਂ ਘੜੇ ਹੋਏ ਹਾਂ, ਮਤਲਬ ਜੋਤ ਉਹਦੇ 'ਚੋਂ ਪਹਿਲਾਂ ਆਈ ਹੈ, ਮਤਲਬ ਸਰੀਰ ਸਾਡਾ ਬਾਅਦ 'ਚ ਬਣਦਾ ਪਿਆ, ਸਰੀਰ ਮਿੱਟੀ ਹੈ।
ਹੂੰ ਹੂੰ। ਜੀ ਜੀ ਜੀ। ਜੇ ਜੋਤ ਨਹੀਂ ਤੇ ਸਰੀਰ ਮਿੱਟੀ ਹੈ, ਹੈ ਨਾ?
ਸੋ ਇਹਦੇ ਵਿੱਚ ਇਹ ਓਪੋਜ਼ਿਟ ਹੈ। ਮੈਂ ਇਹ ਤਾਂ ਕਰਕੇ ਇਹ ਪ੍ਰਕਰਨ ਮੇਰੇ ਖਿਆਲ 'ਚ ਆਇਆ, ਮੈਂ ਇਹ ਸਾਂਝਾ ਕਰ ਲਈਏ ਸੀ।
ਬਿਲਕੁਲ, ਹਾਂਜੀ ਹਾਂਜੀ। ਉਹੀ ਗੱਲ ਵੀ ਮਹਾਰਾਜ ਨੇ ਜਿੰਦ ਪਾ ਕੇ ਤੇਰੇ ਸਰੀਰ ਨੂੰ ਸਾਜਿਆ, ਜੀਉ ਪਾਏ ਤਨ ਸਾਜਿਆ, ਰੱਖਿਆ ਬਣਤ ਬਣਾਏ, ਅੱਖੀ ਦੇਖੈ ਜਿਹਵਾ ਬੋਲੇ, ਕੰਨੀ ਸੁਰਤ ਸਮਾਏ, ਪੈਰੀ ਚੱਲਣ ਹੱਥੀ ਕਰਨਾ, ਦਿੱਤਾ ਪਹਿਨੇ ਖਾਏ।
ਜੀ ਜੀ ਜੀ। ਹੂੰ ਹੂੰ ਹਾਂ
ਤੇ ਫਿਰ ਆਉਂਦਾ ਜਿਨ ਰਚ ਰਚਿਆ ਤਿਸੇ ਨਾ ਜਾਣੇ, ਅੰਧਾ ਅੰਧ ਕਮਾਏ।
ਹੂੰ ਹੁੰਦਾ। ਮਤਲਬ ਇਸ ਜੋਤ ਨੂੰ ਸਮਝਣਾ ਕਿੰਨਾ ਜ਼ਰੂਰੀ ਹੈ। ਕਈ ਵਾਰ ਅਸੀਂ ਸਰੀਰ ਨਾਲ ਹੀ ਜੁੜੇ ਰਹਿੰਦੇ ਹਾਂ, ਮਤਲਬ ਜੋਤ ਨੂੰ ਨਹੀਂ ਸਮਝਦੇ ਅਸੀਂ।
ਜੀ ਬਿਲਕੁਲ।
ਫਿਰ ਇੱਥੋਂ ਨਾ ਸਾਨੂੰ ਸਮਝ ਲੱਗੂਗੀ ਵੀ ਜੋਤ ਕਿੰਨੀ ਇੰਪੋਰਟੈਂਟ ਚੀਜ਼ ਹੈ, ਜਾਂ ਜੀਓ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ। ਸੋ ਹੁਣ ਕਿਰਪਾ ਕਰਕੇ ਪ੍ਰਕਰਨ ਨੂੰ ਵੀ ਆਪਾਂ।
ਜੀ ਜੀ। ਸੋ ਜਿਉ ਪਾਏ ਤਨ ਸਾਜਿਆ, ਰੱਖਿਆ ਬਣਤ ਬਣਾਏ। ਫਿਰ ਉਹੀ ਰੈਪੀਟੀਸ਼ਨ ਦੀ ਗੱਲ, ਸਿਮਰਤ ਕਾਹੇ ਨਾ ਰਾਮ, ਵਾਰ-ਵਾਰ ਇਹ ਮੂਲ ਚੇਤੇ ਕਰਾ ਕੇ ਮਹਾਰਾਜ ਕਹਿੰਦੇ ਵੀ ਜਿੰਦ ਪਾ ਕੇ ਤੇਰਾ ਸਰੀਰ ਬਣਾਇਆ, ਤੈਨੂੰ ਦੇਖਣ ਲਈ ਅੱਖਾਂ ਦਿੱਤੀਆਂ, ਸੁਣਨ ਲਈ ਕੰਨ ਦਿੱਤੇ, ਬੋਲਣ ਲਈ ਜ਼ਬਾਨ ਦਿੱਤੀ, ਚੱਲਣ ਲਈ ਪੈਰ ਦਿੱਤੇ ਆ, ਕੰਮ ਕਰਨ ਲਈ ਹੱਥ ਦਿੱਤੇ ਆ, ਤੇ ਜਿੰਨੇ ਇਹ ਰਚਿਆ ਹੈ ਉਹਨੂੰ ਤੂੰ ਜਾਣਦਾ ਹੀ ਨਹੀਂ, ਤੂੰ ਤਾਂ ਅੰਨਾ ਹੋ ਕੇ ਤੁਰਿਆ ਫਿਰਦਾ ਹਨਾ।
ਹੂੰ ਹੂੰ ਹੂੰ
ਜੋਤ ਬਿਨਾਂ ਜਗਦੀਸ਼ ਕੀ ਜਗਤ ਉਲੰਘੇ ਜਾਏ, ਜਿਹੜੀ ਗੱਲ ਕੀਤੀ ਸੀ।
ਹੂੰ ਜੀ।
ਜਿਉ ਪਾਏ ਤਨ ਸਾਜਿਆ, ਰੱਖਿਆ ਬਣਤ ਬਣਾਏ, ਅੱਖੀ ਦੇਖੈ ਜਿਹਵਾ ਬੋਲੇ, ਕੰਨੀ ਸੁਰਤ ਸਮਾਏ। ਤੇ ਫਿਰ ਕਹਿੰਦੇ ਪੈਰੀ ਚੱਲਣ ਹੱਥੀ ਕਰਨਾ, ਦਿੱਤਾ ਪਹਿਨੇ ਖਾਏ, ਜਿਨ ਰਚ ਰਚਿਆ ਤਿਸੇ ਨਾ ਜਾਣੇ, ਅੰਧਾ ਅੰਧ ਕਮਾਏ। ਜੇ ਭੱਜੇ ਤਾਂ ਠੀਕਰ ਹੋਵੇ, ਘਾੜਤ ਘੜੀ ਨਾ ਜਾਏ। ਕਹਿੰਦੇ ਇੱਕ ਵਾਰੀ ਇਹ ਠੀਕਰਾ ਟੁੱਟ ਗਿਆ ਨਾ, ਦੁਬਾਰਾ ਇਹਨੇ ਘੜਿਆ ਨਹੀਂ ਜਾਣਾ। ਤੇ ਜਦੋਂ ਤੱਕ ਇਹ ਠੀਕਰ ਸਰੀਰ ਰੂਪੀ ਠੀਕਰ ਹੈਗਾ ਹੈ ਨਾ, ਇਹਨੂੰ ਸਾਂਭ, ਮਤਲਬ ਜਦੋਂ ਤੱਕ ਇੱਕ ਵਾਰੀ ਮੂਲ ਖਰਚਿਆ ਗਿਆ ਨਾ, ਫਿਰ ਤਾਂ ਪਤਾ ਨਹੀਂ ਜੰਮ ਜੰਮ ਮਰੇ ਮਰੇ, ਫਿਰ ਪਤਾ ਨਹੀਂ ਮੌਕਾ ਮਿਲਣਾ ਕੀ ਮਿਲਣਾ, ਉਹ ਤਾਂ ਸਾਡੇ ਹੱਥ ਨਹੀਂ ਨਾ, ਉਹ ਤਾਂ ਵਾਹਿਗੁਰੂ ਹੱਥ। ਹੁਣ ਮੌਕਾ ਇਹਨੂੰ ਹੀ ਲਾਸਟ ਮੌਕਾ ਸਮਝ ਕੇ ਬੰਦਾ, ਇੱਕ ਤਾਂ ਇਸ ਮਨੁੱਖਾ ਦੇਹੀ ਨੂੰ ਲਾਸਟ ਮੌਕਾ ਸਮਝ ਕੇ, ਦੂਜਾ ਹਰ ਸਵਾਸ ਨੂੰ ਆਪਣਾ ਆਖਰੀ ਸਵਾਸ ਸਮਝ ਕੇ, ਹਰ ਸਵਾਸ ਨੂੰ ਆਪਣਾ ਅੰਤਲਾ ਵੇਲਾ ਸਮਝ ਕੇ ਜਦੋਂ ਬੰਦਾ ਚੇਤੇ ਕਰੇਗਾ ਨਾ, ਉਦੋਂ ਰੱਬ ਚੇਤੇ ਆਵੇਗਾ। ਜਿਹੜਾ ਇਸ ਪਰਮਾਤਮਾ ਨੇ ਸਾਨੂੰ ਮੂਲ ਦਿੱਤਾ ਹੈ, ਇਹਦੇ ਰਾਹੀਂ ਅਸੀਂ ਲਾਹਾ ਖੱਟ ਸਕੀਏ। ਸੋ ਸਤਿਗੁਰੂ ਜੀ ਬਖਸ਼ਿਸ਼ ਕਰਨ, ਜਿਵੇਂ ਮਹਾਰਾਜ ਜੀ ਬਚਨ ਕਰਦੇ ਨੇ ਨਾ, ਜੀਉ ਪਾਏ ਤਨ ਧਨ ਦੀਆ, ਦੀਨੇ ਰਸ ਭੋਗ, ਗ੍ਰਹਿ ਮੰਦਰ ਰਥ ਅਸ ਦੀਏ ਰਚ ਭਲੇ ਸੰਜੋਗ, ਸੁਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ, ਹਰ ਸਿਮਰਤ ਤਨ ਮਨ ਹਰਿਆ ਲਹਿ ਜਾਏ ਵਿਜੋਗ। ਜਿਸ ਵਾਹਿਗੁਰੂ ਜੀ ਨੇ ਸਾਨੂੰ ਪਰਿਵਾਰ ਦਿੱਤਾ, ਘਰ ਦਿੱਤਾ, ਸਭ ਕੁਝ ਦਿੱਤਾ, ਉਸ ਵਾਹਿਗੁਰੂ ਨੂੰ ਜੇ ਅਸੀਂ ਚੇਤੇ ਕਰਾਂਗੇ ਤੇ ਸਾਡੇ ਹਰ ਪ੍ਰਕਾਰ ਦੀ ਮੁਸ਼ਕਲ ਦੂਰ ਹੁੰਦੀ ਹੈ। ਸੋ ਮਹਾਰਾਜ ਕਹਿੰਦੇ ਤਨ ਧਨ ਸੰਪੈ ਸੁਖ ਦਿਓ ਅਰ ਜਿਹ ਨੀਕੇ ਧਾਮ। ਜਿਸ ਵਾਹਿਗੁਰੂ ਜੀ ਨੇ ਸਾਨੂੰ ਇਹ ਸਾਰਾ ਕੁਝ ਸਹੂਲਤਾਂ ਦਿੱਤੀਆਂ, ਕਹੋ ਨਾਨਕ ਸੁਣ ਰੇ ਮਨਾ, ਹੇ ਮੇਰੇ ਮਨ ਤੂੰ ਸੁਣ ਲੈ, ਸਿਮਰਤ ਕਾਹੇ ਨਾ ਰਾਮ, ਤੂੰ ਕਿਉਂ ਨਹੀਂ ਸਿਮਰਦਾ ਪਿਆ, ਕਿਉਂ ਨਹੀਂ ਚੇਤੇ ਕਰਦਾ ਪਿਆ। ਇਹ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ।
ਸੋ ਅਸੀਂ ਵਿਚਾਰ ਕਰ ਰਹੇ ਸਾਂ ਕਿ 8ਵੇਂ ਸ਼ਲੋਕ ਦੇ ਵਿੱਚ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਸਦਕਾ, ਸੋ ਬੇਸ਼ੱਕ 8ਵਾਂ ਸ਼ਲੋਕ ਹੈ ਜਾਂ ਕੋਈ ਸਮੁੱਚੀ ਬਾਣੀ ਦਾ ਜੇ ਅਸੀਂ ਭਾਵ ਦੇ ਵਿੱਚ ਅਸੀਂ ਮਹਿਸੂਸ ਕਰੀਏ ਤਾਂ ਗੁਰੂ ਸਾਹਿਬ ਸਾਨੂੰ ਵਾਰ-ਵਾਰ ਇਹ ਤਾਕੀਦ ਕਰਦੇ ਆ ਕਿ ਸਿਮਰਨ ਕਰ, ਚੇਤੇ ਕਰ, ਯਾਦ ਕਰ। ਪਰ ਚੇਤੇ ਕਰ, ਯਾਦ ਕਰ, ਸਿਮਰਨ ਕਰ। ਆਖਰੀ ਚੀਜ਼, ਆਖਰੀ ਗੱਲ ਭਾਈ ਸਾਹਿਬ ਜੀ ਮੈਂ ਜ਼ਰੂਰ ਕਰਨੀ ਚਾਹੁੰਦਾ ਅਤੇ ਉਹਦੇ 'ਚ ਆਪ ਜੀ ਵੀ ਜ਼ਰੂਰ ਇੱਕ ਦੋ ਗੱਲਾਂ ਐਡ ਕਰਿਓ ਜੀ, ਕਿ ਜਦੋਂ ਸਿਮਰਨ, ਚੇਤਾ, ਯਾਦ, ਇਹ ਮਤਲਬ ਇੱਕ ਆਪਣਾ ਸ਼ੁਰੂਆਤ ਦੇ ਜਦੋਂ ਪੋਡਕਾਸਟ ਕੀਤੇ ਸੀ ਉਹਨਾਂ ਦੇ ਵਿੱਚ ਵੀ ਇਹ ਚੀਜ਼ ਆਈ ਸੀ ਵੀ ਅਭਿਆਸ ਦੇ ਵਿੱਚੋਂ ਸਿਮਰਨ ਤੱਕ ਪਹੁੰਚਣਾ ਜੀ। ਉਹ ਗੱਲ ਨੂੰ ਰਿਪੀਟ ਕਰਕੇ ਫਿਰ ਅਸੀਂ ਸਮਾਪਤੀ ਕਰਾਂਗੇ। ਤਾਂ ਮੈਂ ਇਹ ਵੀ ਚਾਹੁੰਦਾ ਕਿ ਚੇਤਾ ਕਰਨਾ, ਯਾਦ ਕਰਨਾ, ਸਿਮਰਨ ਕਰਨਾ ਇਹ ਕੀ ਹੈ ਜੀ, ਫਿਰ ਆਪਾਂ ਸਮਾਪਤੀ ਕਰਦੇ ਹਾਂ ਜੀ।
ਸੋ ਵੈਸੇ ਤਾਂ ਸਿਮਰਨ ਦਾ ਆਖਰੀ ਅਰਥ ਤਾਂ ਯਾਦ ਕਰਨਾ ਹੀ ਹੁੰਦਾ ਹੈ।
ਜੀ।
ਸੋ ਅਸੀਂ ਵਾਹਿਗੁਰੂ ਜੀ ਨੂੰ ਯਾਦ ਵਿੱਚ ਵਸਾਉਣਾ ਹੈ। ਅਸੀਂ ਵੈਸੇ ਜਦੋਂ ਅਸੀਂ ਵਾਹਿਗੁਰੂ ਸਿਮਰਨ ਕਰਦੇ ਜ਼ੁਬਾਨ ਤੋਂ ਕਰਦੇ ਹਾਂ। ਸੋ ਪਹਿਲੀ ਤਾਂ ਗੱਲ ਵੀ ਜਦੋਂ ਅਸੀਂ ਬੋਲ ਕੇ ਕਰਦੇ ਹਾਂ, ਰਸਨਾ ਤੋਂ ਕਰਦੇ ਹਾਂ, ਉਹ ਇਕੱਲਾ ਬੋਲਣ ਦਾ ਅਭਿਆਸ ਨਹੀਂ ਹੁੰਦਾ, ਉਹ ਕੰਨਾਂ ਤੋਂ ਸੁਣਨ ਦਾ ਵੀ ਅਭਿਆਸ ਹੁੰਦਾ ਹੈ। ਵੀ ਜੋ ਕੁਝ ਤੂੰ ਆਪਣੀ ਰਸਨਾ ਤੋਂ ਬੋਲ ਰਿਹਾ ਉਹਨੂੰ ਕੰਨਾਂ ਤੋਂ ਸੁਣਨਾ ਹੈ।
ਹੂੰ ਹੂੰ
ਅਤੇ ਉਹਨੂੰ ਅਸੀਂ ਜਦੋਂ ਅਸੀਂ ਬੋਲਦੇ ਹਾਂ, ਬੋਲਦੇ ਵਾਰ-ਵਾਰ ਬੋਲਦੇ ਹਾਂ, ਉਹਨੂੰ ਕਹਿੰਦੇ ਅਭਿਆਸ, ਪ੍ਰੈਕਟਿਸ ਕਰਨੀ।
ਹੂੰ
ਉਹ ਅਭਿਆਸ ਕਰ ਕਰਕੇ, ਕਿਉਂਕਿ ਆਪਾਂ ਬੋਲ ਰਹੇ ਹਾਂ ਵਾਹਿਗੁਰੂ ਵਾਹਿਗੁਰੂ, ਉਹ ਮਨ ਨੂੰ ਅਸੀਂ ਕਹਿ ਰਹੇ ਹਾਂ ਤੂੰ ਮੰਨ ਵਾਹਿਗੁਰੂ ਹੈ, ਵਾਹਿਗੁਰੂ ਹੈ, ਵਾਹਿਗੁਰੂ ਹੈ। ਇਹ ਪ੍ਰੈਕਟਿਸ ਕਰਦਿਆਂ ਕਰਦਿਆਂ ਇੱਕ ਦਿਨ ਜਿਸ ਦਿਨ ਮਨ, ਸਾਡੀ ਆਤਮਾ, ਸਾਡਾ ਰੋਮ ਰੋਮ ਇਹ ਕਬੂਲ ਕਰ ਲਵੇ ਵੀ ਸੱਚੀਓ ਵਾਹਿਗੁਰੂ ਹੈ, ਹਰ ਖਿਨ ਖਿਨ ਅੰਗ ਸੰਗ ਦੁਕਾਲੰਗ ਪਰਨਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਅੰਗ ਸੰਗ ਹੈ। ਜਦੋਂ ਖਿਨ ਖਿਨ ਹਰ ਪਲ ਉਹਦੀ ਹੋਂਦ ਦਾ ਅਹਿਸਾਸ ਵਸ ਜਾਵੇ ਹਿਰਦੇ ਵਿੱਚ, ਉਸ ਅਵਸਥਾ ਨੂੰ ਅਸੀਂ ਸਿਮਰਨ ਕਹਿ ਦਿੰਦੇ ਹਾਂ, ਹੈ ਨਾ।
ਜੀ।
ਸੋ ਮਹਾਰਾਜ ਕਹਿੰਦੇ ਵੀ ਉਸ ਅਵਸਥਾ ਤੱਕ ਅਸੀਂ ਪਹੁੰਚਣਾ ਹੈ। ਸੋ ਹਰ ਚੀਜ਼ ਦੇ ਵਿੱਚੋਂ ਵੇਖਦਿਆਂ ਸਾਨੂੰ ਇਹ ਅਹਿਸਾਸ ਹੋਵੇ ਵੀ ਆਹ ਵੀ ਵਾਹਿਗੁਰੂ ਹੈ, ਉਹ ਵੀ ਵਾਹਿਗੁਰੂ ਹੈ। ਜਿਹੇ ਜਿਹੇ ਹਾਂਜੀ, ਜਿਮੀ ਤੁਹੀਂ ਜਮਾ ਤੁਹੀਂ, ਮਕੀ ਤੁਹੀਂ ਮਕਾ ਤੁਹੀਂ, ਅਭੂ ਤੁਹੀਂ ਅਭੈ ਤੁਹੀਂ, ਅਸ਼ੂ ਤੁਹੀਂ ਅਸ਼ੈ ਤੁਹੀਂ, ਜਤਸ ਤੁਹੀਂ ਬ੍ਰਤਸ ਤੁਹੀਂ, ਗਤਸ ਤੁਹੀਂ ਮਤਸ ਤੁਹੀਂ, ਤੁਹੀਂ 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 ਅਕਾਲ ਉਸਤਤ।
ਇਬੇ ਬੀਠਲ, ਉਬੇ ਬੀਠਲ, ਬੀਠਲ। ਹੂੰ
ਤੁਹੀਂ ਤੁਹੀਂ ਦੇਖ ਰਿਹਾ ਵੀ ਮਕਾਨ, ਰੁੱਖ, ਫਲ, ਜਲ, ਜੋ ਵੀ ਕੁਛ ਦੁਨੀਆ ਆਸ-ਪਾਸ ਵੇਖ ਰਹੇ ਆ, ਉਹਦੇ 'ਚੋਂ ਰੱਬ ਦਿਖਣ ਲੱਗ ਜਾਵੇ।
ਹੂੰ
ਇਹੀ ਸਾਡਾ ਮੁਕਾਮ ਆ, ਇਹੀ ਸਾਡੀ ਮੰਜ਼ਿਲ ਹੈ।
ਹੂੰ ਬਹੁਤ ਵਧੀਆ ਜੀ। ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ। ਸੋ ਅਸੀਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਸਦਕਾ 8ਵੇਂ ਸ਼ਲੋਕ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਸ਼ੁਕਰਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜੋ ਬਖਸ਼ਿਸ਼ ਕਰਕੇ ਸੇਵਾਵਾਂ ਲੈ ਰਹੇ ਆ। ਸੰਗਤ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਸਵਾਲ ਜਵਾਬ ਸੈਸ਼ਨ ਅਸੀਂ ਸ਼ੁਰੂ ਕਰ ਰਹੇ ਹਾਂ, ਤਾਂ ਉਹ ਵੀ ਜੇਕਰ ਜੋ ਵਿਚਾਰ ਕਰ ਰਹੇ ਹਾਂ ਇਹਦੇ ਵਿੱਚੋਂ ਜਾਂ ਵੈਸੇ ਵੀ ਕੋਈ ਸਵਾਲ ਹੈਗਾ ਤਾਂ ਉਹ ਅਸੀਂ ਨੀਚੇ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ ਜ਼ਰੂਰ ਸਾਂਝਾ ਕਰੀਏ, ਤਾਂ ਜੋ ਅਸੀਂ ਕੋਸ਼ਿਸ਼ ਹੈ ਕਿ ਇਹ ਨਹੀਂ ਅਸੀਂ ਕਹਿ ਰਹੇ ਕਿ ਅਸੀਂ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ, ਪਰ ਕੋਸ਼ਿਸ਼ ਹੈ ਕਿ ਅਸੀਂ ਸਵਾਲ ਜਵਾਬ ਜਿਹੜਾ ਉਹ ਕਰ ਸਕੀਏ ਜੋ ਸਾਡੇ ਸਮੇਂ ਦੇ ਵਿੱਚ ਪ੍ਰਚਲਿਤ ਸਵਾਲ ਨੇ, ਜਾਂ ਕੋਈ ਹੋਰ ਵੀ ਵੈਸੇ ਕੋਈ ਸਾਡੇ ਮਨ ਦੇ ਵਿੱਚ ਆਉਂਦਾ ਤਾਂ ਅਸੀਂ ਕਰ ਸਕਦੇ ਹਾਂ। ਸੋ ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰੂ ਪਾਤਸ਼ਾਹ ਇਸੇ ਤਰੀਕੇ ਦੇ ਨਾਲ ਸੇਵਾਵਾਂ ਲੈਂਦੇ ਰਹਿਣ। ਸੋ ਵਿਚਾਰ ਕਰਦਿਆਂ ਕਈ ਵਾਰ ਕੋਈ ਊਚ ਨੀਚ ਜਾਂ ਉੱਚੀ ਨੀਵੀਂ ਗੱਲ ਕਹੀ ਜਾਂਦੀ ਹੈ ਤਾਂ ਸੰਗਤ ਤੇ ਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।